ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਆਪਾਂ ਖੇਡਾਂ ਚੋਂ ਇੱਕ ਨਵੀਂ ਖੇਡ ਦੀ ਗੱਲਬਾਤ ਕਰਾਂਗੇ, ਜਿਹਦੇ ਵਿੱਚ ਜਿਮਨਾਸਟਿਕ ਦੀ ਗੱਲ ਕਰਾਂਗੇ। ਉਹਦੇ ਵਿੱਚ ਰਿਦਮਿਕ ਜਿਮਨਾਸਟਿਕ ਜਿਹੜੀ ਕੁੜੀਆਂ ਲਈ ਖਾਸ ਹੈ, ਉਹਦੀ ਗੱਲਬਾਤ ਕਰਾਂਗੇ। ਪੰਜਾਬ ਵੈਸੇ ਬਹੁਤਾ ਨਹੀਂ ਸੀ ਜੁੜਿਆ, ਪਰ ਹੁਣ ਜੁੜ ਰਿਹਾ। ਉਹ ਜੋੜਨ ਵਾਲਿਆਂ ਦੇ ਵਿੱਚੋਂ ਤੇ ਸਾਡੇ ਦੇਸ਼ ਦੇ ਵਿੱਚੋਂ ਲਗਾਤਾਰ 7 ਸਾਲ ਜਿਹੜੇ ਟੌਪਰ ਰਹੇ ਨੇ, ਪ੍ਰਭਜੋਤ ਕੌਰ, ਉਹ ਅੱਜ ਸਾਡੇ ਮਹਿਮਾਨ ਹੈ। ਕਿਵੇਂ ਜੁੜਨਾ ਹੈ, ਕਿਹੜੀ ਏਜ ਤੋਂ ਸ਼ੁਰੂਆਤ ਕਰਨੀ ਹੈ, ਖਾਸੀਅਤਾਂ ਕੀ ਹੈ, ਨੁਕਤੇ ਕੀ ਹੈ ਕਾਮਯਾਬੀ ਦੇ ਤੇ ਭਵਿੱਖ ਕੀ ਹੈ, ਇਹ ਸਾਰੀਆਂ ਚੀਜ਼ਾਂ, ਕਿਉਂਕਿ ਖਾਸ ਕਰ ਕੁੜੀਆਂ ਵਾਸਤੇ ਹੈ, ਕੁੜੀਆਂ ਲਈ ਹੌਸਲਾ ਵੀ ਹੈ, ਕੁੜੀਆਂ ਲਈ ਰੁਜ਼ਗਾਰ ਵੀ ਹੈ ਤੇ ਕੁੜੀਆਂ ਲਈ ਇਹਦੇ ਨਾਲ ਨਾਲ ਇੱਕ ਹੁਨਰਮੰਦੀ ਹੈ ਤਾਂ ਕਿਸ ਤਰ੍ਹਾਂ ਦੀ ਹੈ, ਇਹ ਸਾਰੀਆਂ ਚੀਜ਼ਾਂ ਤੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਤੁਹਾਡਾ?
ਬਹੁਤ ਵਧੀਆ, ਤੁਸੀਂ ਦੱਸੋ?
ਠੀਕ ਹੋ? ਪਹਿਲਾਂ ਤਾਂ ਆਪਾਂ ਸ਼ੁਰੂਆਤ ਕਰਦੇ ਹਾਂ, ਕਿੱਥੋਂ ਦੇ ਜੰਮੇ ਪਲੇ ਹੋ ਤੁਸੀਂ?
ਮੈਂ ਪਟਿਆਲੇ ਦੀ ਜੰਮੀ ਪਲੀ ਹਾਂ।
ਜੀ।
ਬੇਸਿਕਲੀ ਪਾਪਾ ਏਅਰ ਫੋਰਸ 'ਚ ਸੀਗੇ ਮੇਰੇ।
ਜੀ।
ਤਾਂ ਘੁੰਮੇ ਤੇ ਸਾਰਾ ਇੰਡੀਆ ਹੀ ਆ। ਮੈਂ ਬੈਂਗਲੌਰ ਪੈਦਾ ਹੋਈ ਸੀ।
ਜੀ।
ਬਸ ਰਿਟਾਇਰਮੈਂਟ ਤੋਂ ਬਾਅਦ ਪਟਿਆਲਾ ਆ ਗਏ।
ਪਟਿਆਲਾ।
ਬਹੁਤ ਛੋਟੀ ਸੀ ਮੈਂ ਉਦੋਂ, ਹਾਂ।
ਜਿਮਨਾਸਟਿਕ ਨਾਲ ਪੰਜਾਬ ਦਾ ਬਹੁਤਾ ਵਾਹ ਵਾਸਤਾ ਨਹੀਂ।
ਹਾਂਜੀ।
ਕਿਉਂਕਿ ਇਹਦੇ ਵਿੱਚ ਲਚਕ ਜਿਵੇਂ ਦੀ ਹੁੰਦੀ ਹੈ ਤਾਂ ਬਹੁਤ ਛੋਟੀ ਉਮਰ ਤੋਂ ਸ਼ੁਰੂਆਤ ਕਰਨੀ ਪੈਂਦੀ ਹੈ।
ਹਾਂਜੀ।
ਤੇ ਜੇ ਆਪਾਂ ਓਵਰਆਲ ਧਿਆਨ ਮਾਰਦੇ ਹਾਂ ਦੇਸ਼ ਪੱਧਰ ਤੇ ਵੀ, ਤਾਂ ਇਹ ਖੇਡ ਬਹੁਤੀ ਪ੍ਰਚਲਿਤ ਨਹੀਂ ਹੋ ਸਕੀ। ਤੁਸੀਂ ਇਹਨੂੰ ਕਿਵੇਂ ਚੁਣਿਆ?
ਮੈਂ ਇਹਨੂੰ ਚੁਣਿਆ ਕਿਉਂਕਿ ਮੇਰੇ ਫਾਦਰ ਇਹਦੇ 'ਚ ਸੀਗੇ।
ਜੀ।
ਉਹ ਵੀ ਕੋਚ ਸੀਗੇ ਪਹਿਲਾਂ, ਉਹ ਇੰਡੀਆ ਟੀਮ 'ਚ ਵੀ ਰਹੇ ਨੇ।
ਅੱਛਾ ਜੀ।
ਹਾਂਜੀ, ਤੇ ਉਹਨਾਂ ਦੇ ਹੀ ਕਹਿਣ ਤੇ ਮੈਂ ਸਟਾਰਟ ਕੀਤੀ ਸੀਗੀ। ਜਿੱਦਾਂ ਕਿ ਉਹ ਜਾਂਦੇ ਹੁੰਦੇ ਸੀਗੇ ਬੱਚਿਆਂ ਨੂੰ ਪ੍ਰੈਕਟਿਸ ਕਰਾਉਣ, ਤਾਂ ਮੈਂ 5 ਕੁ ਸਾਲ ਦੀ ਸੀਗੀ, ਮੈਂ ਉਹਨਾਂ ਦੇ ਨਾਲ ਜਾਣ ਲੱਗ ਗਈ ਸੀ।
ਜੀ।
ਤੇ ਮੈਂ ਤੇ ਮੇਰਾ ਬ੍ਰਦਰ, ਅਸੀਂ ਦੋਨੋਂ ਹੀ ਜਾਂਦੇ ਹੁੰਦੇ ਸੀਗੇ।
ਜੀ।
ਤੇ ਮੇਰਾ ਕਿੱਦਾਂ ਇਹਦੇ ਵੱਲ ਇੰਨਾ ਰੁਝਾਵ ਵੱਧ ਗਿਆ, ਕਿੰਨਾ ਜ਼ਿਆਦਾ ਮਤਲਬ ਮੈਂ ਇਹਦੇ ਨਾਲ ਜੁੜ ਗਈ ਕਿ ਮੈਨੂੰ ਹਜੇ ਵੀ ਮਤਲਬ ਐ ਮਹਿਸੂਸ ਹੁੰਦਾ ਕਿ ਇੱਕ ਮੇਰੀ ਬਾਡੀ ਦਾ, ਜਿੱਦਾਂ ਆਪਾਂ ਕਹਿ ਸਕਦੇ ਹਾਂ, ਪਾਰਟ ਹੀ ਹੁੰਦਾ ਜਿਮਨਾਸਟਿਕਸ, ਇੱਕ ਮੇਰੀ ਲਾਈਫ ਹੀ ਹੈ ਅਲੱਗ।
ਹਾਂਜੀ। ਅੱਛਾ ਜੀ।
ਹਾਂ।
ਇਹ ਬੜੀ ਲਚਕ, ਸਰੀਰ ਦੀ ਲਚਕ ਵਾਲੀ ਖੇਡ ਹੈ।
ਜੀ।
ਇਹ ਫਿਰ ਕਿੰਨੇ ਕੁ ਸਾਲ ਤੋਂ ਸ਼ੁਰੂ ਕੀਤੀ ਤੁਸੀਂ ਵੀ ਇਹ ਤੁਹਾਡੇ ਨਾਲ ਇਹ ਲਚਕ ਤੁਹਾਡੇ ਚ ਆ ਗਈ?
ਇਹ ਮੈਂ 5 ਜਾਂ 6 ਸਾਲ ਦੀ ਸੀ, ਮਤਲਬ 5 ਕੁ ਸਾਲ ਦੀ ਸੀ ਜਦੋਂ ਮੈਂ ਜਾਣ ਲੱਗੀ।
ਜੀ।
ਤੇ 6 ਕੁ ਸਾਲ ਚ ਮਤਲਬ ਪ੍ਰੋਫੈਸ਼ਨਲੀ ਆਪਾਂ ਸ਼ੁਰੂ ਕਰ ਦਿੰਦੇ ਹਾਂ ਇਹਨੂੰ, ਗੇਮ ਨੂੰ। ਹਾਂਜੀ।
ਜਦੋਂ ਤੁਸੀਂ ਸ਼ੁਰੂਆਤ ਕੀਤੀ, ਇਸ ਦੇ ਕੋਚ ਵਗੈਰਾ ਜਾਂ ਇਸ ਦੀਆਂ ਸਹੂਲਤਾਂ ਉਪਲਬਧ ਸੀਗੀਆਂ ਕਿ ਨਹੀਂ ਸੀ?
ਪਟਿਆਲੇ 'ਚ ਤੇ ਹੈਗੀਆਂ ਸੀ, ਪਰ ਜੇ ਓਵਰਆਲ ਪੰਜਾਬ ਦੀ ਗੱਲ ਕਰਾਂ ਤਾਂ ਬਹੁਤ ਹੀ ਘੱਟ ਡਿਸਟ੍ਰਿਕਟਸ ਇੱਦਾਂ ਦੇ ਹੈਗੇ ਆ ਜਿੱਥੇ ਇਹਦੀ ਮਤਲਬ ਪਕੜ ਸੀਗੀ। ਜਿੱਦਾਂ ਆਪਾਂ ਕਹਿ ਸਕਦੇ ਹਾਂ ਜਲੰਧਰ, ਜਲੰਧਰ ਕਰਾਉਂਦੇ ਹੁੰਦੇ ਸੀ, ਅੰਮ੍ਰਿਤਸਰ ਸੀਗੀ, ਪਰ ਪਟਿਆਲਾ NIS ਹੈ ਜਿਹੜਾ, ਉੱਥੇ ਬਹੁਤ ਵਧੀਆ ਕਰਾਈ ਜਾਂਦੀ ਸੀ, ਪੋਲੋ ਗਰਾਊਂਡ NIS 'ਚ। ਤਾਂ ਕਾਫੀ ਅੱਛੇ ਜਿਮਨਾਸਟ ਸੀਗੇ ਮੇਰੇ ਤੋਂ ਪਹਿਲਾਂ, ਪਰ ਜਿਹੜੀ ਮੇਰੀ ਗੇਮ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਲਚਕ, ਜੇ ਕੁੜੀਆਂ ਵਾਲੀ ਗੇਮ ਸੀਗੀ ਰਿਦਮਿਕ ਜਿਮਨਾਸਟਿਕਸ, ਇਹ ਬਹੁਤ ਰੇਅਰ ਹੀ ਹੁੰਦਾ ਸੀ ਵੀ ਕਰਦੇ ਸੀ। ਕਿਉਂਕਿ ਬੜੀ ਲੇਟ ਸ਼ੁਰੂ ਹੋਈ ਆਪਣੇ ਪੰਜਾਬ, ਇੰਡੀਆ 'ਚ ਹੀ ਖਾਸ ਕਰ।
ਅੱਛਾ ਜੀ।
ਹਾਂਜੀ।
ਇਸ ਨੂੰ ਪ੍ਰੈਕਟਿਸ ਲਈ ਫਿਰ ਕਿੰਨਾ ਟਾਈਮ ਦੇਣਾ ਪੈਂਦਾ ਸੀ?
8 ਘੰਟੇ ਦਿਨ ਦੇ।
ਤੁਹਾਡਾ ਜਿਵੇਂ ਛੋਟੀ ਉਮਰ ਤੋਂ ਇਸ ਪਾਸੇ ਰੁਝਾਨ ਹੋ ਗਿਆ, 8-7 ਘੰਟੇ ਮਿਹਨਤ ਵੀ ਕਰਨੀ ਪੈਂਦੀ ਹੈ।
ਹਾਂਜੀ।
ਤੁਹਾਡਾ ਐਜੂਕੇਸ਼ਨ ਵੀ ਮੈਂ ਤੁਹਾਡੀ ਪੜ੍ਹੀ ਹੈ, ਚੰਗਾ ਪੜ੍ਹੇ ਲਿਖੇ ਹੋ, ਇਹ ਬੈਲੈਂਸ ਕਿਵੇਂ ਰਿਹਾ?
ਇਹਦਾ ਸਭ ਤੋਂ ਵੱਡਾ ਕਾਰਨ ਹੈਗਾ ਡਿਸਪਲਿਨ।
ਹੂੰ ਹੂੰ
ਕਿਉਂਕਿ ਬਹੁਤ ਛੋਟੀ ਉਮਰ ਤੋਂ ਜਦੋਂ ਸਾਨੂੰ ਗੇਮ 'ਚ ਪਾਇਆ ਮੇਰੇ ਪੇਰੈਂਟਸ ਨੇ ਜਾਂ ਕੋਚ ਨੇ ਸਾਨੂੰ ਸਿਖਾਇਆ, ਤਾਂ ਇੱਕ ਜਦੋਂ ਆਪਾਂ ਸਪੋਰਟਸ 'ਚ ਜਾਂਦੇ ਹਾਂ ਨਾ, ਇੱਕ ਡਿਸਪਲਿਨ ਆ ਜਾਂਦਾ ਹੈ ਕਿ ਤੁਸੀਂ ਇਸ ਟਾਈਮ ਤੇ ਉੱਠਣਾ ਹੈ, ਇਸ ਟਾਈਮ ਤੇ ਤੁਸੀਂ ਜਾਣਾ ਹੈ, ਕੰਮ ਕਰਨਾ ਹੈ। ਤਾਂ ਸਾਡੇ ਕੀ ਆਟੋਮੈਟਿਕਲੀ ਬ੍ਰੇਨ ਉਹਨੂੰ ਅਡੈਪਟ ਕਰ ਲੈਂਦਾ ਹੈ ਕਿ ਹਾਂਜੀ ਵੀ ਆਹ ਚੀਜ਼ ਕਰਨੀ ਹੈ ਆਪਾਂ, ਇੱਕ ਡਿਸਪਲਿਨ ਬਣ ਜਾਂਦਾ ਹੈ। ਸੋ ਸਟੱਡੀ ਨਾਲ ਵੀ ਇਹ ਚੀਜ਼ ਹੋ ਜਾਂਦੀ ਹੈ ਕਿ ਜਦੋਂ ਪਤਾ ਹੈ ਕਿ ਐਗਜ਼ਾਮ ਆਉਣ ਵਾਲੇ ਨੇ ਜਾਂ ਆਪਾਂ ਪੜ੍ਹਨਾ ਹੈ, ਤਾਂ ਉਹਨੂੰ ਅਸੀਂ ਪੂਰੇ ਪ੍ਰੋਪਰ ਟਾਈਮ ਦੇ ਕੇ ਪੂਰੇ ਹੀ ਮਤਲਬ ਇੱਕ ਪੂਰਾ ਸ਼ਡਿਊਲ ਬਣਾ ਲੈਂਦੇ ਹਾਂ, ਕਿਉਂਕਿ ਇੱਕ ਪੈਟਰਨ ਬਣ ਜਾਂਦਾ ਹੈ ਕਿ ਕਿਸ ਤਰ੍ਹਾਂ ਪੜ੍ਹਨਾ ਹੈ ਤੇ ਕਿਸ ਤਰ੍ਹਾਂ ਐਗਜ਼ਾਮ ਦੇਣਾ। ਤਾਂ ਇਹ ਮੇਨ ਮੇਰਾ ਇਹ ਚੀਜ਼ ਰਿਹਾ। ਬਾਕੀ ਮੇਰੇ ਪੇਰੈਂਟਸ ਬੜੇ ਸਪੋਰਟਿਵ ਸੀਗੇ ਇਸ ਚੀਜ਼ ਨੂੰ ਲੈ ਕੇ ਵੀ ਪੜ੍ਹਾਈ ਵੀ ਉਨੀ ਜ਼ਰੂਰੀ ਹੈ ਜਿੰਨੀ ਸਪੋਰਟਸ ਜ਼ਰੂਰੀ ਹੈ। ਤਾਂ ਪ੍ਰੈਕਟਿਸ ਤੋਂ ਬਾਅਦ 1-1.5 ਘੰਟਾ ਅਸੀਂ ਸ਼ਾਮ ਨੂੰ, ਰਾਤ ਨੂੰ ਸੌਣ ਤੋਂ ਪਹਿਲਾਂ ਜ਼ਰੂਰ ਦਿੰਦੇ ਸੀ ਪੜ੍ਹਾਈ ਨੂੰ ਵੀ।
ਪ੍ਰੋਫੈਸ਼ਨਲ ਜਦੋਂ ਤੁਸੀਂ ਆ ਗਏ ਸੀ ਤਾਂ ਡੇ 'ਚ ਕਿੰਨਾ ਟਾਈਮ ਦੇਣਾ ਪੈਂਦਾ ਸੀ ਇੱਕ ਸਪੋਰਟਸਮੈਨ ਦਾ, ਜਿਮਨਾਸਟਿਕ ਦਾ ਖਾਸ ਕਰਕੇ ਡੇ ਪਲਾਨ ਕੀ ਹੁੰਦਾ ਸੀ?
ਡੇ ਪਲਾਨ ਸਾਡੇ ਤਿੰਨ ਸੈਸ਼ਨਸ ਹੁੰਦੇ ਸੀਗੇ, 3 ਤੋਂ 4 ਕਦੀ ਕਦੀ। ਉਹ ਹੁੰਦਾ ਸੀ ਮਾਰਨਿੰਗ, ਜਿੱਦਾਂ 5 ਟੂ 7। ਤੇ ਉਹਦੇ ਵਿੱਚ ਕੰਡੀਸ਼ਨਿੰਗ ਲੈਵਲ ਹੁੰਦਾ ਸੀਗਾ, ਸਾਰੀ ਸਾਡੀ ਬਾਡੀ ਦੀ ਕੰਡੀਸ਼ਨਿੰਗ, ਜਦੋਂ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਆਪਾਂ ਇੰਟਰਨੈਸ਼ਨਲ ਲੈਵਲ ਲਈ ਪਰਫਾਰਮ ਕਰ ਰਹੇ ਹਾਂ। ਸੈਕਿੰਡ ਸੈਸ਼ਨ ਹੁੰਦਾ ਸੀ 11 ਟੂ 2। ਉਹਦੇ ਵਿੱਚ ਟੈਕਨੀਕਲ ਵਰਕ ਦੀ ਪ੍ਰੈਕਟਿਸ ਹੁੰਦੀ ਸੀਗੀ ਕਿ ਜਿਵੇਂ ਆਪਾਂ ਮਤਲਬ ਬੇਸਿਕਲੀ ਅਸੀਂ ਐਪਰੇਟਸ ਤੇ ਪ੍ਰੈਕਟਿਸ ਕਰਦੇ ਹਾਂ, ਸੋ ਉਸ ਟਾਈਮ ਤੇ। ਫਿਰ ਹੁੰਦਾ ਸੀਗਾ 3 ਵਜੇ ਤੋਂ ਲੈ ਕੇ 7 ਵਜੇ ਤੱਕ। ਉਹ ਹੁੰਦਾ ਸੀ ਕਿ ਆਪਾਂ ਜੋ ਪਰਫਾਰਮ ਦਿਨੇ ਕੀਤਾ ਟੈਕਨੀਕਲ, ਉਹ ਸ਼ਾਮ ਨੂੰ ਐਜ਼ ਅ ਰੂਟੀਨ ਆਪਾਂ ਉਹਨੂੰ ਪ੍ਰੈਕਟਿਸ ਕਰਨੀ ਹੁੰਦੀ ਸੀ। ਸੋ ਮਿਨੀਮਮ ਟਾਈਮ ਇੰਨਾ ਦੇਣਾ ਹੀ ਪੈਂਦਾ ਸੀਗਾ ਇੱਕ ਲੈਵਲ ਤੇ ਪਹੁੰਚਣ ਵਾਸਤੇ।
ਤੁਹਾਡਾ ਫਿਰ ਡੇ ਦੇ ਨਾਲ ਨਾਲ ਤੁਹਾਡਾ ਜਿਹੜਾ ਫਿਟਨੈਸ ਵਾਸਤੇ, ਤੁਹਾਡਾ ਆਪਣੇ ਆਪ ਨੂੰ ਮੈਂਟਲੀ ਪ੍ਰਿਪੇਅਰ ਕਰਨ ਵਾਸਤੇ, ਮਾਨਸਿਕ ਤੌਰ ਤੇ ਆਪਦੇ ਆਪ ਨੂੰ ਕਿਵੇਂ ਮੈਨੇਜ ਕਰਦੇ ਸੀ?
ਉਹ ਨਾ ਬੜਾ ਡਿਫਿਕਲਟ ਹੋ ਜਾਂਦਾ ਹੈ। ਇੱਕ ਤੇ ਇਦਾਂ ਹੁੰਦਾ ਸੀ ਕਿ ਪਹਿਲਾਂ ਪੂਰਾ ਦਿਨ ਸਾਡਾ ਇਹ ਹੁੰਦਾ ਸੀ ਕਿ ਆਪਾਂ ਸਟੇਡੀਅਮ 'ਚ ਹੀ ਰਹਿੰਦੇ ਸੀ। ਵੈਸੇ ਕਹਾਂ ਜਦੋਂ ਮੈਂ ਮਤਲਬ ਪੀਕ ਪਰਫਾਰਮੈਂਸ ਤੇ ਸੀਗੀ, ਦੇਖੋ ਕਾਲਜ ਜਾਣਾ, ਪੜ੍ਹਨਾ ਉਹ ਬਾਅਦ ਹੀ ਹੁੰਦਾ ਸੀਗਾ, ਤੇ ਉਹਨੂੰ ਸਾਰਾ ਦਿਨ ਇੱਕ ਨਾ ਲੂਪ ਹੋਲ ਤੇ ਲੱਗ ਜਾਂਦਾ ਸੀਗਾ ਵੀ ਆਹ ਟਾਈਮ ਕਰਨਾ ਹੈ, ਬੜਾ ਹੀ ਫੋਕਸ ਨਾਲ ਕਰਨਾ ਹੈ, ਪ੍ਰੈਕਟਿਸ ਕਰਨੀ ਹੈ, ਕਦੀ ਉਹਦੀ ਡਾਇਰੀ ਬਣਾਉਣੀ ਹੈ। ਔਰ ਸਭ ਤੋਂ ਜ਼ਰੂਰੀ ਹੁੰਦਾ ਸੀ ਜਿਹੜਾ ਸਾਨੂੰ ਕੋਚ ਅਸਿਸਟ ਕਰਦੇ ਸੀ ਕਿ ਇਹ ਇੱਦਾਂ ਪਰਫਾਰਮ ਕਰਨਾ ਤੁਸੀਂ, ਜਾਂ ਇਹਨੂੰ ਆਪਾਂ ਇਹ ਰੂਟੀਨ ਬਣਾਉਣਾ ਇਹਦਾ, ਤਾਂ ਉਹ ਚੀਜ਼ ਮੇਨਲੀ ਹੁੰਦੀ ਸੀਗੀ ਸਾਡੇ ਨਾਲ।
ਇਸ ਗੇਮ ਨੂੰ ਜੇਕਰ ਆਪਾਂ ਦੇਖੀਏ ਤਾਂ ਜਿਹੜੀ ਸਰੀਰ ਦੇ ਨਾਲ ਨਾਲ ਮਾਨਸਿਕ ਬੈਲੈਂਸ ਉਹਦਾ ਜਦੋਂ ਪਰਫਾਰਮ ਕਰਨਾ ਹੈ, ਉਹਦੇ ਲਈ ਕੀ ਕੀਤਾ ਜਾਂਦਾ ਸੀਗਾ ਵੀ ਕਿਉਂਕਿ ਸਰੀਰ ਨੂੰ ਐਕਟਿਵ ਰੱਖਣਾ, ਉਹਨੂੰ ਪਰਫਾਰਮ ਕਰਾਉਣਾ ਮਨ ਦੇ ਵੱਸ 'ਚ ਹੈ, ਦਿਮਾਗ ਦੇ ਵੱਸ 'ਚ ਹੈ, ਉਹਦੇ ਲਈ ਉਹਦੀ ਵੀ ਵੱਖਰੀ ਟ੍ਰੇਨਿੰਗ ਹੁੰਦੀ ਸੀ?
ਹਾਂਜੀ, ਇਹ ਮੈਂ ਨਾ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹਾਂਗੀ, ਇੱਕ ਇਮੇਜਿਨਰੀ ਟ੍ਰੇਨਿੰਗ ਹੁੰਦੀ ਹੈ।
ਹੂੰ ਹੂੰ
ਇਹ ਤੁਸੀਂ ਕਿਸੇ ਵੀ ਸਪੋਰਟਸ ਪਰਸਨ ਨੂੰ ਮਿਲੋਗੇ ਨਾ, ਉਹ ਤੁਹਾਨੂੰ ਜ਼ਰੂਰ ਇਸ ਬਾਰੇ ਦੱਸਣਗੇ। ਮੈਂ ਕਹਿੰਨੀ ਆ ਕਿ 70% ਉਹ ਚੀਜ਼ ਵਰਕ ਕਰਦੀ ਹੈ। ਜਦੋਂ ਆਪਾਂ ਦਿਮਾਗ ਦੇ ਵਿੱਚ ਸੋਚਦੇ ਹਾਂ ਬਾਰ-ਬਾਰ, ਮੈਨੀਫੈਸਟ ਕਰਨਾ ਹੀ ਕਹਿ ਸਕਦੇ ਹਾਂ ਆਪਾਂ ਉਹਨੂੰ, ਹੈ ਨਾ, ਤਾਂ ਉਹ ਆਪਾਂ ਬਾਰ-ਬਾਰ ਸੋਚਦੇ ਹਾਂ ਨਾ, ਆਪਣੀ ਬਾਡੀ ਅਡੈਪਟ ਕਰ ਲੈਂਦੀ ਹੈ ਉਸ ਚੀਜ਼ ਨੂੰ। ਤੇ ਮੈਂ ਆਪਣੀ ਹਾਫ ਆਫ the time ਇਸ ਚੀਜ਼ ਨੂੰ ਦਿੱਤਾ। ਉਹ ਮੈਂ ਛੋਟੀ ਜਿਹੀ ਇੱਕ ਤੁਹਾਨੂੰ ਚੀਜ਼ ਦੱਸਾਂਗੀ। ਮੈਂ ਨਾ ਸਟੇਡੀਅਮ ਲਈ ਮੈਂ ਆਪਣੇ ਘਰ ਤੋਂ ਨਿਕਲਦੀ ਸੀ ਸਕੂਟੀ ਤੇ, ਤੇ ਉਹ ਆਪਾਂ ਹੈੱਡਫੋਨ ਲਾ ਲੈਂਦੇ ਆ ਕਦੀ, ਹੈ ਨਾ ਜਿੱਦਾਂ, ਤੇ ਮੈਂ ਬਸ ਸੋਚਦੀ ਹੀ ਜਾਂਦੀ ਸੀ। ਮੈਂ ਚਲਾਉਂਦੀ ਸਕੂਟੀ ਸੀ, ਪਰ ਮੇਰਾ ਨਾ ਦਿਮਾਗ ਦੇ ਵਿੱਚ ਪ੍ਰੈਕਟਿਸ ਚੱਲਦੀ ਸੀ, ਤੇ ਉਹ ਮੇਰੀ ਇੰਨੀ ਜ਼ਿਆਦਾ, ਮਤਲਬ ਮੈਂ ਕਹਿੰਦੀ ਹਾਂ ਮੇਰੀ ਪਰਫਾਰਮੈਂਸ ਨੂੰ ਉਹਨੇ ਬਹੁਤ ਹੈਲਪ ਕੀਤਾ। ਮੈਂ ਹਰ ਇੱਕ ਐਥਲੀਟ ਨੂੰ ਵੀ ਕਹਿਣਾ ਚਾਹਾਂਗੀ ਵੀ ਇੱਕ ਵਾਰ ਜ਼ਰੂਰ ਟਰਾਈ ਕਰੋ ਇਮੇਜਿਨਰੀ ਟ੍ਰੇਨਿੰਗ। ਕੁਝ ਵੀ ਤੁਸੀਂ ਸੋਚੋਗੇ, ਉਹ ਹੁੰਦਾ ਹੀ ਹੁੰਦਾ ਜਿੱਦਾਂ ਵੀ।
ਕੀ ਬਾਤ। ਜੇ ਪਰਫਾਰਮੈਂਸ ਦੀ ਗੱਲ ਕਰੀਏ ਤਾਂ ਕਿੱਥੋਂ ਤੱਕ ਜਾਣ ਦਾ ਮੌਕਾ ਮਿਲਿਆ, ਕਿਸ ਤਰ੍ਹਾਂ ਦੇ ਮੁਕਾਬਲਿਆਂ 'ਚ ਤੁਸੀਂ ਹਿੱਸਾ ਲਿਆ?
ਮੈਂ ਆਲਮੋਸਟ ਸਾਰੀ ਇੰਟਰਨੈਸ਼ਨਲਸ ਖੇਡੀਆਂ, ਜਿੱਦਾਂ ਕਿ World Games, World School Games ਤੋਂ ਲੈ ਕੇ Asian Championship, Commonwealth Games, Asian, Senior Asian, Junior Asian ਤੇ ਚਿਲਡਰਨ ਆਫ ਏਸ਼ੀਆ, ਇਦਾਂ ਦੀ ਸਾਰੇ ਕੰਪੀਟੀਸ਼ਨਸ ਖੇਡੇ ਨੇ।
ਤੇ ਅਚੀਵਮੈਂਟਸ ਕਿੱਥੇ ਕਿੱਥੇ ਰਹੀਆਂ?
ਮੈਂ ਨੈਸ਼ਨਲ ਮੈਡਲਿਸਟ ਰਹੀ ਹਾਂ 7 ਟਾਈਮ।
ਲਗਾਤਾਰ?
ਲਗਾਤਾਰ, ਹਾਂਜੀ।
7 ਸਾਲ?
ਹਾਂਜੀ, 7 ਸਾਲ।
ਅੱਛਾ ਜੀ।
ਤੇ ਨੈਸ਼ਨਲ ਗੇਮਸ ਹੋਈਆਂ ਸੀ ਕੇਰਲਾ।
ਅੱਛਾ ਜੀ।
ਉੱਥੇ ਮੇਰੇ ਪੰਜ ਗੋਲਡ ਸੀਗੇ ਤੇ ਗੋਲਡਨ ਗਰਲ ਨਾਮ ਤੋਂ ਉਦੋਂ ਬੜਾ ਹੀ ਮਸ਼ਹੂਰ ਜਿਹਾ ਹੋਇਆ ਸੀ ਟਾਈਮ।
ਜੀ ਜੀ
ਚਲੋ, ਅੱਛਾ ਵਕਤ ਸੀਗਾ। ਤੇ ਉਹ ਫਿਰ ਉਸ ਤੋਂ ਬਾਅਦ ਇੰਟਰਨੈਸ਼ਨਲ ਲੈਵਲ ਦੀ ਗੱਲ ਕਰੀਏ ਤਾਂ ਬਹੁਤ ਅੱਛਾ ਪਰਫਾਰਮ ਕੀਤਾ ਇੰਡੀਆ ਨੇ, ਕਿਉਂਕਿ ਬਹੁਤ ਹੀ ਘੱਟ ਸਮੇਂ ਤੋਂ ਸ਼ੁਰੂ ਹੋਈ ਨਾ ਇੱਥੇ ਜਿਮਨਾਸਟਿਕਸ। ਬਟ ਫਿਰ ਵੀ ਅਸੀਂ ਜਿੱਦਾਂ ਵੀ ਪਰਫਾਰਮ ਕਰ ਪਾਏ, ਮਤਲਬ ਅੱਛੇ ਲੈਵਲ ਤੇ ਪਹੁੰਚੇ ਉੱਥੇ ਵੀ।
ਜੀ, ਇਹ ਸਾਰੀ ਕਹਾਣੀ ਦੇ ਪਿੱਛੇ ਤੁਸੀਂ ਲਗਾਤਾਰ ਬਣੇ ਰਹੇ, ਪੜ੍ਹਦੇ ਵੀ ਰਹੇ, ਤੁਹਾਡਾ ਹੌਸਲਾ ਕੌਣ ਰਿਹਾ?
ਸਭ ਤੋਂ ਪਹਿਲਾਂ ਮੇਰਾ ਹੌਸਲਾ ਮੇਰੇ ਪੇਰੈਂਟਸ ਰਹੇ ਨੇ, ਹਾਂਜੀ, ਜਿਨ੍ਹਾਂ ਨੇ ਮੈਨੂੰ ਪਹਿਲਾਂ ਇਹਦੇ ਵਿੱਚ ਪਾਇਆ। ਜੀ। ਤੇ ਫਿਰ ਦੂਸਰਾ ਮੈਂ ਇਹ ਕਹਿ ਸਕਦੀ ਹਾਂ ਕਿ ਜਦੋਂ ਤੱਕ ਤੁਹਾਡੇ ਕੋਲ ਅੱਛਾ ਕੋਚ ਨਹੀਂ ਹੈ, ਤੁਸੀਂ ਕੁਝ ਨਹੀਂ ਹੋ ਕੋਚ ਤੋਂ ਬਿਨਾਂ। ਤਾਂ ਕੋਚ ਹੀ ਤੁਹਾਡਾ ਇੱਕ ਸਭ ਤੋਂ ਵੱਡਾ, ਕੀ ਕਹਿੰਦੇ ਨੂੰ, ਮੁੱਢ ਜਿਹਨੂੰ ਕਹਿ ਸਕਦੇ ਹਾਂ ਵੀ ਇੱਥੋਂ ਤੱਕ ਪਹੁੰਚਾਉਣ ਦਾ ਜਿਹਦਾ ਜ਼ਰੀਆ, ਉਹ ਕੋਚ ਹੀ ਹੋ ਸਕਦਾ ਹੈ। ਜੀ। ਤਾਂ ਉਹ ਸਭ ਤੋਂ ਵੱਡੇ ਮੇਰੇ, ਕੀ ਕਹਿੰਦੇ, ਗਾਈਡ ਉਹ ਰਹੇ ਨੇ। ਜੀ। ਡਾਕਟਰ ਕਲਪਨਾ ਦੇਵਨਾਥ ਹੈ, ਅਰਜੁਨਾ ਅਵਾਰਡੀ। ਜੀ। ਉਹ ਵੀ NIS 'ਚ ਹੀ ਨੇ ਹੁਣ। ਜੀ। ਉਹਨਾਂ ਕੋਲ ਹੀ ਮੈਂ ਪ੍ਰੈਕਟਿਸ ਕੀਤੀ ਹੈ।
ਜੀ। ਜਦੋਂ ਸਾਡੇ ਪੰਜਾਬ 'ਚ ਗੇਮ ਆਈ ਹੈ, ਹਾਂਜੀ, ਤਾਂ ਕਿਤੇ ਨਾ ਕਿਤੇ ਸਾਧਨਾਂ ਦੀ ਘਾਟ ਵੀ ਹੁੰਦੀ ਹੈ, ਸਾਧਨ ਹੌਲੀ ਹੌਲੀ ਜੁਟਾਉਂਦੀ ਹੈ ਆਲਾ ਦੁਆਲਾ ਸਾਡਾ ਸਮਾਜ। ਉਹ ਕੋਈ ਯਾਦਾਂ ਹੈਗੀਆਂ ਵੀ ਹੌਲੀ ਹੌਲੀ ਸਮਾਨ ਲੱਭਦੇ ਸੀ, ਫਿਰ ਗਰਾਊਂਡ ਤੱਕ ਜਾਂਦੇ ਸੀ, ਹੈ ਕੁਝ ਇਸ ਤਰ੍ਹਾਂ?
ਹਾਂਜੀ, ਹਾਂਜੀ, ਬੜੀਆਂ ਯਾਦਾਂ ਨੇ। <laughs> ਜੇ ਮੈਂ ਕਹਾਂ, ਇਹ ਨਾ ਗੇਮ ਹੈਗੀ ਹੈ, ਵੈਸੇ ਤੁਸੀਂ ਜੇ ਸੁਣਿਆ ਹੋਵੇ ਵੀ ਬਾਲ ਹੁੰਦੀ ਹੈ ਇਹਦੇ ਵਿੱਚ। ਹਾਂਜੀ। ਕਲੱਬਸ ਹੁੰਦੇ ਨੇ ਇੱਕ ਨਾ, ਉਹ ਹੁੰਦੇ ਨੇ, ਵੈਸੇ ਤੇ ਰਬੜ ਦੇ ਹੁੰਦੇ ਨੇ ਉਹ ਬੇਸਿਕਲੀ, ਉਹ ਇੰਡੀਆ 'ਚ ਉਹ ਸਟੱਫ ਵੀ ਨਹੀਂ ਮਿਲਦਾ ਆਪਾਂ ਨੂੰ। ਤਾਂ ਜਦੋਂ ਨਵੀਂ ਨਵੀਂ ਸ਼ੁਰੂ ਹੋਈ ਨਾ, ਮੇਰੇ ਕੋਚ ਗਏ ਬਾਹਰ ਕੰਪੀਟੀਸ਼ਨ ਤੇ, ਅਸੀਂ ਨਹੀਂ, ਉਹ ਹੀ ਗਏ, ਉਹ ਦੇਖ ਕੇ ਆਏ ਉੱਥੋਂ। ਅੱਛਾ ਜੀ। ਵੀ ਇਹ ਕਿੱਦਾਂ ਦੇ ਐਪਰੇਟਸ ਹੈ, ਕਿਉਂਕਿ ਉਦੋਂ ਇੰਨਾ ਜਰੀਆ ਨਹੀਂ ਸੀ ਕਿ ਇਹਨੂੰ ਲੈ ਆਈਏ ਇੱਥੇ, ਹੈ ਨਾ। ਤਾਂ ਉਹ ਇੱਥੇ ਆ ਕੇ ਆਪਾਂ, ਉਹਨਾਂ ਨੇ ਨਾ ਲੱਕੜ ਨਾਲ, ਮਤਲਬ ਲੱਕੜ ਨਾਲ ਪੂਰੇ ਉਹ ਐਪਰੇਟਸ ਬਣਾਏ। ਅੱਛਾ ਜੀ। ਜਿੱਦਾਂ ਇੱਕ ਹੂਪ ਵੀ ਬਣਦਾ ਹੈ, ਉਹ ਵੀ ਲੱਕੜੀ ਦਾ ਬਣਾਇਆ ਸੀਗਾ ਸਟਾਰਟਿੰਗ 'ਚ, ਤਾਂ ਅਸੀਂ ਉਹਦੇ ਨਾਲ ਪ੍ਰੈਕਟਿਸ ਕਰਦੇ ਸੀਗੇ। ਤਾਂ ਇੱਕ ਨਾ ਕਲੱਬਸ ਆਉਂਦੇ ਨੇ, ਉਹ ਵੀ ਪੂਰੇ ਲੱਕੜੀ ਦੇ ਸ਼ੇਪ ਤੇ ਬਣਾ ਕੇ ਫਿਰ ਅਸੀਂ ਉਹਦੇ ਨਾਲ ਪ੍ਰੈਕਟਿਸ। ਉਹ ਕੀ ਹੈ ਕਿ ਉਹ ਵੱਜਦੇ ਬਹੁਤ ਸੀਗੇ। ਜਿੱਦਾਂ ਹੁਣ ਉਹ ਤੇ ਇੰਟਰਨੈਸ਼ਨਲ ਜਿਹੜੇ ਹੁੰਦੇ ਨੇ, ਉਹ ਤੇ ਰਬੜ ਦੇ ਹੁੰਦੇ ਨੇ, ਉਹ ਤੁਹਾਨੂੰ ਇੰਨੀ ਸੱਟ ਨਹੀਂ ਦਿੰਦੇ। ਹੁਣ ਇਹਦੇ 'ਚ ਕੀ ਹੈ, ਜੇ ਥਰੋ ਕੀਤਾ, ਮਾੜਾ ਜਿਹਾ ਵੀ ਸਿਰ 'ਚ ਵੱਜਿਆ ਤੇ ਬਈ ਗਿਆ।
ਅੱਛਾ ਜੀ।
ਹਾਂ, ਉਹ ਇਦਾਂ ਦਾ ਹੁੰਦਾ ਸੀ, ਬੜਾ ਹਾਰਡ। ਫਿਰ ਵੀ ਅਸੀਂ ਉਹਦੇ ਨਾਲ ਪ੍ਰੈਕਟਿਸ ਕਰਦੇ।
ਤੇ ਫਿਰ ਇਸ ਦਾ ਮਤਲਬ ਇੰਜਰੀਜ਼ ਵੀ ਬਹੁਤ ਹੁੰਦੀਆਂ ਹੋਣਗੀਆਂ?
ਹਾਂਜੀ, ਹਾਂਜੀ, ਬਹੁਤ ਜ਼ਿਆਦਾ।
ਇੰਜਰੀ ਨਾਲ ਸਪੋਰਟਸਮੈਨ ਦਾ ਬੜਾ ਗੂੜ੍ਹਾ ਰਿਸ਼ਤਾ ਹੁੰਦਾ ਹੈ। ਇਹ ਕਿਵੇਂ ਰਿਹਾ?
<laughs> ਇਹ ਇੱਕ ਤਰੀਕੇ ਦਾ ਨਾ ਕੋਰਿਲੇਸ਼ਨ ਚੱਲਦਾ ਰਹਿੰਦਾ ਇੰਜਰੀ। ਤੇ ਇਹ ਤੇ ਜਿਵੇਂ ਐਵੇਂ ਲੱਗਦਾ ਵੀ ਬਸ ਪਾਰਟ ਹੀ ਹੈ, ਜੇ ਨਹੀਂ ਇੰਜਰੀ ਹੋਈ ਤਾਂ ਵੀ ਪਲੇਅਰ ਬਣਿਆ ਨਹੀਂ ਲੱਗਦਾ।
ਅੱਛਾ ਜੀ।
ਹੈ ਨਾ? ਤਾਂ ਮੇਰੇ ਵੀ ਕਾਫੀ ਇੰਜਰੀਜ਼ ਰਹੀਆਂ ਨੇ, ਜਿੱਦਾਂ ਮੇਰੇ ਦੋਨੋਂ ਲਿਗਾਮੈਂਟਸ ਟੁੱਟੇ, ਦੋਨੋਂ ਪੈਰਾਂ ਦੇ। ਅੱਛਾ। ਹਾਂਜੀ, ਤੇ ਡਿਊਰਿੰਗ ਕੰਪੀਟੀਸ਼ਨ ਮੇਰੇ ਨਾਲ ਇਦਾਂ ਹੋਇਆ ਸੀ, ਇੱਕ ਮੈਂ ਕੰਪੀਟੀਸ਼ਨ ਗਵਾਲੀਅਰ ਖੇਡਣ ਗਈ ਸੀ ਨੈਸ਼ਨਲ, ਤਾਂ ਉਦੋਂ ਮੇਰੇ ਲਿਗਾਮੈਂਟ ਟੀਅਰ ਹੋ ਗਿਆ ਸੀ ਤੇ ਮੇਰੀ ਕੋਚ ਨੂੰ ਪਤਾ ਸੀ ਕਿ ਜੇ ਮੈਂ ਇਹਨੂੰ ਪ੍ਰੋਪਰਲੀ ਦੱਸਤਾ ਵੀ ਤੇਰੀ ਆਹ ਪ੍ਰੋਬਲਮ ਹੈ ਤਾਂ ਇਹ ਜਮਾਂ ਡਲ ਹੋ ਕੇ ਬਹਿ ਜਾਏਗੀ। ਉਹਨਾਂ ਨੇ ਕੰਬੀਫਲੇਮ ਖਵਾਈ ਮੈਨੂੰ, ਕਹਿੰਦੇ, "कुछ नहीं हुआ तुझे।" ਉਹ ਪੱਟੀ ਬੰਨ੍ਹੀ ਔਰ ਪਰਫਾਰਮ ਕਰਨ ਲਈ ਚਲੀ ਗਈ। ਬਟ ਮੈਨੂੰ ਯਾਦ ਹੈ, ਮੈਂ ਜਦੋਂ ਤੱਕ ਪਰਫਾਰਮੈਂਸ ਦਿੰਦੀ ਰਹੀ, ਉਦੋਂ ਤੱਕ ਤੇ ਮੈਨੂੰ ਕੁਝ ਨਹੀਂ ਪਤਾ ਚੱਲਿਆ, because ਤੁਸੀਂ ਨਾ, ਮੈਂ ਕਹਿੰਦੀ ਹਾਂ, ਜੋ ਗੇਮ ਕਰਦੇ ਹੋ ਤੁਸੀਂ ਨਾ, ਰੱਬ ਨਾਲ ਜੁੜ ਜਾਂਦੇ ਹੋ।
क्या बात!
ਕਨੈਕਸ਼ਨ ਤੁਹਾਡਾ ਕਿਸੇ ਹੋਰ ਲੈਵਲ ਤੇ ਹੁੰਦਾ। ਮੈਂ ਜਦੋਂ ਫਲੋਰ ਤੇ ਜਾਂਦੀ ਸੀ, ਮੈਨੂੰ ਇਹ ਲੱਗਦਾ ਸੀ ਵੀ ਕੁਝ ਨਹੀਂ ਹੈ, ਬਸ this is my area, ਬਸ ਆ ਇਹ ਇੱਥੇ ਹੀ ਹੈ ਸਭ ਕੁਝ ਜੋ ਵੀ ਹੈ। ਅੱਜ ਵੀ ਉਹ ਅੰਦਰੋਂ ਫੀਲਿੰਗ ਹੁੰਦੀ। ਸੋ ਜਦੋਂ ਖਤਮ ਹੋਇਆ ਨਾ, ਮੇਰੇ ਤੋਂ ਤੁਰ ਕੇ ਬਾਹਰ ਤੱਕ ਨਹੀਂ ਆਇਆ ਗਿਆ, ਮਤਲਬ ਇੰਨੀ ਪੇਨ ਸੀਗੀ ਮੇਰੇ।
ਯਾਨੀ ਬਾਡੀ ਤੇ ਆਤਮਾ ਲਾ ਲਓ, ਹਾਂਜੀ, ਇੱਕ ਸੁਰ ਹੋ ਜਾਂਦੀ ਹੈ ਤੇ ਉਹ ਪਤਾ ਹੀ ਨਹੀਂ ਲੱਗਦਾ ਵੀ ਸਰੀਰ ਨਾਲ ਹੈ ਕਿ ਨਹੀਂ ਹੈ। ਇਹ ਇਸ ਤਰ੍ਹਾਂ ਦੀ ਫਿਰ ਟੋਨ ਮੈਨੂੰ ਲੱਗਦਾ ਹੈ।
ਬਿਲਕੁਲ, ਬਿਲਕੁਲ ਜੀ। ਹਰ ਪਲੇਅਰ ਦੇ ਨਾਲ ਇਦਾਂ ਹੁੰਦਾ ਹੈ।
ਜੀ, ਕੋਈ ਬਹੁਤ ਸਾਰੇ ਮੁਕਾਬਲੇ ਤੁਸੀਂ ਖੇਡੇ, ਬਹੁਤ ਸਾਰੇ ਮੈਡਲ ਤੁਹਾਡੇ, ਮਤਲਬ 73 ਮੈਡਲਸ ਤੁਹਾਡੇ ਹਿੱਸੇ ਆਏ ਹੈ।
ਹਾਂਜੀ।
ਕੋਈ ਐਸਾ ਕੰਪੀਟੀਸ਼ਨ ਜਿਹੜਾ ਬਹੁਤ ਯਾਦਗਾਰ ਹੈ, ਜਿਹਦੇ ਨਾਲ ਭਾਵਨਾਤਮਕ ਤੌਰ ਤੇ ਤੁਸੀਂ ਜੁੜੇ ਹੋਏ ਹੋ, ਤੁਹਾਨੂੰ ਬਹੁਤ ਚੰਗਾ ਲੱਗਿਆ, ਕੋਈ ਇਸ ਤਰ੍ਹਾਂ ਦੀ ਕੋਈ ਕਹਾਣੀ ਯਾਦ ਹੋਵੇ?
ਕਾਮਨਵੈਲਥ ਗੇਮਸ ਹੋਈਆਂ ਸੀ ਗਲਾਸਗੋ ਵਿੱਚ।
ਅੱਛਾ ਜੀ।
ਤਾਂ ਉਹ ਸਮਾਂ ਸੀਗਾ ਜਿਹੜਾ, ਉਸ ਵੇਲੇ ਮੈਂ ਮਤਲਬ ਇੰਜਰੀਜ਼ ਤੋਂ ਉੱਠ ਕੇ ਮੈਂ ਬਹੁਤ ਅਲੱਗ ਲੈਵਲ ਤੇ ਸੀਗੀ, ਮੈਂਟਲੀ ਵੀ, ਹਾਂਜੀ, ਫਿਜ਼ੀਕਲੀ ਵੀ।
ਅੱਛਾ ਜੀ।
ਕਿਉਂਕਿ ਉਹ ਲੈਵਲ ਮੈਨੂੰ ਉਦੋਂ ਐਂ ਲੱਗਦਾ ਸੀ ਵੀ ਸ਼ਾਇਦ ਇਹ ਮੇਰਾ ਲਾਸਟ ਨਾ ਹੋਵੇ।
ਅੱਛਾ ਜੀ।
ਕਾਮਨਵੈਲਥ ਗੇਮਸ, ਕਿਉਂਕਿ ਕੁਛ ਨਾ ਆਪਾਂ ਜਦੋਂ ਜਾਂਦੇ ਆ ਬਾਹਰ, ਕੋਈ ਨਹੀਂ ਉੱਦਾਂ ਦੇ ਸਾਨੂੰ ਸਪੋਰਟ ਵੀ ਮਿਲਦਾ, ਕਿਉਂਕਿ ਗੇਮ ਇੰਨੀ ਜ਼ਿਆਦਾ ਪਪੂਲਰ ਨਹੀਂ ਹੈ ਨਾ ਇੰਡੀਆ ਦੇ ਵਿੱਚ। ਤਾਂ ਜਦੋਂ ਮੈਂ ਉੱਥੇ ਗਈ, ਉੱਥੇ ਜਾ ਕੇ ਮੈਂ ਮਤਲਬ ਪਰਫਾਰਮ ਕੀਤਾ, because ਉਹ ਏਰੀਆ ਇੱਦਾਂ ਦਾ ਹੁੰਦਾ, ਤੁਸੀਂ ਜਾਂਦੇ ਹੋ ਨਾ, ਤੁਹਾਨੂੰ ਐਂ ਲੱਗਦਾ ਵੀ ਇੱਕ ਯੂਨੀਵਰਸ ਦੇ ਵਿੱਚ ਚਲੇ ਗਏ ਹੋ ਤੁਸੀਂ।
ਕਿਆ ਬਾਤ!
ਮਤਲਬ ਸੱਚੀ ਚਮਕ ਦਮਕ ਆਲੇ ਦੁਆਲੇ ਔਰ ਇੱਕ ਫਲੋਰ ਮਿਲਦਾ ਤੁਹਾਨੂੰ, ਤੁਹਾਨੂੰ ਇੱਦਾਂ ਮਹਿਸੂਸ ਹੁੰਦਾ ਕਿ ਬਸ
ਕੋਈ ਹੋਰ ਹੀ ਦੁਨੀਆ ਹੈ।
ਹਾਂ, ਕੋਈ ਹੋਰ ਦੁਨੀਆ। ਮੈਂ ਅੱਜ ਵੀ ਉਸ ਚੀਜ਼ ਨੂੰ ਮਤਲਬ ਅਗਰ ਅੱਖਾਂ ਬੰਦ ਕਰਾਂ ਤਾਂ ਮੈਨੂੰ ਉੱਥੇ ਮੈਂ ਖੜੀ ਦਿਖਾਈ ਦਿੰਦੀ ਹਾਂ। ਉਹ that the moment I feel ਕਿ ਯਾਰ ਇੰਨੀ ਪ੍ਰੈਕਟਿਸ ਕੀਤੀ, ਸਭ ਜਾਇਜ਼ ਸੀਗਾ ਉਸ ਮੂਮੈਂਟ ਲਈ। ਮਤਲਬ ਇੰਨੀ ਟਾਈਮ ਜ਼ਿੰਦਗੀ ਦੇ ਕੱਢੇ ਉਹ ਮੂਮੈਂਟ ਵਾਸਤੇ, and that is the best part of my life.
ਕਿਆ ਬਾਤ ਹੈ। ਹੁਣ ਤੁਸੀਂ ਇੱਕ ਪਲੇਅਰ ਜਦੋਂ ਇਸ ਲਾਈਨ 'ਚ ਆਉਂਦਾ ਹੈ, ਤਾਂ ਉਹਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਕਮੀਆਂ ਪੇਸ਼ੀਆਂ, ਪਰਸੈਪਸ਼ਨਾਂ ਬਣਦੀਆਂ ਜੀ, ਵੀ ਗੇਮ 'ਚ ਆਉਣ ਤੋਂ ਪਹਿਲਾਂ ਕਹਾਣੀਆਂ ਹੋਰ ਹੁੰਦੀਆਂ, ਜਦੋਂ ਗੇਮ 'ਚ ਆਉਂਦਾ ਬੰਦਾ ਉਹਨੂੰ ਸਾਰੀਆਂ ਚੀਜ਼ਾਂ ਪਤਾ ਲੱਗਦੀਆਂ।
ਹਾਂਜੀ।
ਇੱਕ ਕਿਸੇ ਨੇ, ਖਾਸ ਕਰ ਕੁੜੀਆਂ ਨੇ, ਜੇ ਇਹ ਗੇਮ ਨੂੰ ਸ਼ੁਰੂਆਤ ਕਰਨੀ ਹੈ ਤਾਂ ਸਭ ਤੋਂ ਪਹਿਲਾਂ ਸਟੈਪ ਕੀ ਹੋਣਾ ਚਾਹੀਦਾ?
ਦੇਖੋ, ਸਭ ਤੋਂ ਪਹਿਲਾ ਸਟੈਪ ਜਿੱਦਾਂ ਕਿ ਹੁਣ ਗਵਰਨਮੈਂਟ ਨੇ ਹਰ ਇੱਕ ਡਿਸਟ੍ਰਿਕਟ 'ਚ ਆਲਮੋਸਟ ਸਟੇਡੀਅਮਸ ਖੋਲ੍ਹੇ ਨੇ।
ਹਾਂਜੀ।
ਪਹਿਲਾ ਸਟੈਪ ਮੈਂ ਪੇਰੈਂਟਸ ਨੂੰ ਕਹਿਣਾ ਚਾਹਾਂਗੀ, ਹਾਂਜੀ, ਹੈ ਨਾ, ਮੋਟੀਵੇਟ ਕਰਨ ਵਾਸਤੇ ਆਪਣੇ ਬੱਚਿਆਂ ਨੂੰ, ਕਿਉਂਕਿ ਜਿਮਨਾਸਟਿਕਸ ਇੱਕ ਇਹੋ ਜਿਹੀ ਗੇਮ ਹੈ, ਜੇ ਤੁਸੀਂ ਇਹਨੂੰ ਬੇਸਿਕ ਵੀ, ਕਿਸੇ ਵੀ ਬੱਚਾ, ਕੋਈ ਵੀ ਬੱਚਾ ਬੇਸਿਕ ਵੀ ਕਰੇ ਤਾਂ ਉਹ ਕਿਸੇ ਵੀ ਗੇਮ ਦੇ ਵਿੱਚ ਬਹੁਤ ਅੱਛਾ ਐਕਸੇਲ ਕਰ ਸਕਦਾ ਹੈ, ਬੇਸ ਕਰਕੇ ਵੀ। ਤਾਂ ਫਰਸਟ ਸਟੈਪ ਇਹ ਪੇਰੈਂਟਸ ਲਈ ਹੋਏਗਾ ਵੀ ਐਟਲੀਸਟ ਉਹਨਾਂ ਨੂੰ ਨੀਅਰ ਬਾਈ ਜਿਹੜੇ ਸਟੇਡੀਅਮਸ ਹੈ ਉੱਥੇ ਲੈ ਕੇ ਜਾਇਆ ਜਾਏ, ਹਾਂਜੀ, ਉਹਨਾਂ ਨੂੰ ਦਿਖਾਇਆ ਜਾਏ ਪਹਿਲਾਂ ਬੱਚਿਆਂ ਨੂੰ ਵੀ ਇੱਦਾਂ ਦੀ ਗੇਮ ਹੁੰਦੀ ਹੈ, ਇਹਨੂੰ ਪਰਫਾਰਮ ਕਰੋ, ਹੈ ਨਾ? ਜੀ। ਸੋ ਉਹ ਚੀਜ਼ ਮੈਂ ਕਹਿਣਾ ਚਾਹਾਂਗੀ ਵੀ ਫਸਟ ਚੀਜ਼ ਆਹ ਹੋਣੀ ਚਾਹੀਦੀ ਹੈ ਵੀ ਉਹਨਾਂ ਨੂੰ ਲੈ ਕੇ ਜਾਓ।
ਇਸ ਗੇਮ ਦੇ ਵਿੱਚ ਆਉਣ ਲਈ ਤੁਸੀਂ ਮਾਨਸਿਕ ਤੇ ਸਰੀਰਕ ਤੌਰ ਤੇ ਕੋਈ ਸਲਾਹ ਦੇਣੀ ਚਾਹੋ ਵੀ ਪਲੇਅਰ ਨੂੰ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਤਾਂ ਕਿ ਉਹ ਇਹ 'ਚ ਬਿਹਤਰ ਕਰ ਸਕੇ?
ਕੁੜੀਆਂ ਵਾਸਤੇ ਬੇਸਿਕਲੀ।
ਜੀ।
ਇਹ ਗੇਮ ਹੈ ਹੀ ਕੁੜੀਆਂ ਵਾਸਤੇ।
ਜੀ।
ਤੇ ਜਿਹੜੇ ਬੱਚੇ ਬਹੁਤ ਫਲੈਕਸੀਬਲ ਨੇ, ਕਿਉਂਕਿ ਆਪਾਂ ਨਾ ਇਹ ਬਾਈ ਬੋਰਨ ਨਹੀਂ ਹੁੰਦਾ, ਕਈ ਕੁੜੀਆਂ ਬਹੁਤ ਫਲੈਕਸੀਬਲ ਹੁੰਦੀਆਂ ਨੇ।
ਜੀ। ਜੀ।
ਤਾਂ ਮੈਂ ਇਹ ਜ਼ਰੂਰ ਕਹਿਣਾ ਚਾਹਾਂਗੀ ਪੇਰੈਂਟਸ ਨੂੰ, ਖਾਸ ਕਰਕੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਬੱਚੇ ਬਹੁਤ ਫਲੈਕਸੀਬਲ ਹੈ, ਥੋੜਾ ਐਕਟਿਵ ਜ਼ੋਨ 'ਚ ਹੈ, ਇੱਕ ਵਾਰੀ ਜ਼ਰੂਰ ਆਉਣ ਇਹਦੇ ਵਿੱਚ, ਕਿਉਂਕਿ ਫਲੈਕਸੀਬਿਲਟੀ ਇਹਦੇ ਵਿੱਚ ਸਭ ਤੋਂ ਮੇਨ ਕੰਟੈਂਟ ਹੁੰਦੀ ਹੈ ਰਿਦਮਿਕ ਜਿਮਨਾਸਟਿਕ ਦੇ ਵਿੱਚ।
ਹਾਂਜੀ। ਜੀ। ਜੀ।
ਤੇ ਉਹ ਅਗਰ ਕਿਸੇ ਬੱਚੇ 'ਚ ਹੈ ਤਾਂ ਉਹਨੂੰ ਐਕਸਟਰਾ ਬੈਨੀਫਿਟ ਮਿਲੇਗਾ ਅਗਰ ਉਹ ਆ ਕੇ ਇਸ ਨੂੰ ਜੁਆਇਨ ਕਰਦਾ ਹੈ, ਜਿਮਨਾਸਟਿਕਸ ਨੂੰ।
ਜੀ, ਜੀ, ਜੀ।
ਬਾਕੀ ਡਿਵੈਲਪਮੈਂਟ ਸਾਰੀ ਚੀਜ਼ਾਂ ਦੀਆਂ ਹੋ ਜਾਂਦੀ ਹੈ ਜਦੋਂ ਤੁਸੀਂ ਆਉਂਦੇ ਹੋ, ਬੱਚਾ ਜਾਂਦਾ ਹੈ। ਫਿਰ ਇਹ ਹੈ ਕਿ 5 ਇਅਰਸ ਤੋਂ ਬਾਅਦ ਦਾ ਬੱਚਾ ਬਹੁਤ ਅੱਛਾ ਤਰੀਕੇ ਪਰਫਾਰਮ ਕਰ ਸਕਦਾ ਇਹਨੂੰ।
ਜੀ, ਜਾਣੀ ਇਹ ਸਭ ਤੋਂ ਪਹਿਲਾਂ ਤਾਂ ਮਾਪਿਆਂ ਨੂੰ ਖੁਦ ਦਿਮਾਗ 'ਚ ਖੇਡਣੀ ਸਿੱਖਣੀ ਪੈਣੀ ਹੈ, ਫਿਰ ਤੁਸੀਂ ਆਪਦੇ ਬੱਚੇ ਨੂੰ।
ਹਾਂਜੀ, ਹਾਂਜੀ, ਬਿਲਕੁਲ।
ਇਹ ਜੇ ਆਪਾਂ ਖੇਡ ਨੂੰ ਦੇਖੀਏ ਤਾਂ ਖੇਡੀ ਕਿਵੇਂ ਜਾਂਦੀ ਹੈ?
ਇਹ ਨਾ, ਤੁਸੀਂ ਜੇ ਕਦੀ YouTube ਤੇ ਸਰਚ ਕਰੋਗੇ ਕਿ ਰਿਦਮਿਕ ਜਿਮਨਾਸਟਿਕਸ, ਤਾਂ ਤੁਸੀਂ ਦੇਖੋਗੇ ਕਿ ਇੱਕ ਸੋਹਣੀ ਜਿਹੀ ਕੁੜੀ ਸੋਹਣੀ ਜਿਹੀ ਡਰੈਸ ਪਾ ਕੇ ਬੜੀ ਗ੍ਰੇਸਫੁਲੀ ਨਾ, ਇੱਕ ਐਪਰੇਟਸ ਹੁੰਦਾ ਹੈ ਆਪਣਾ, ਜਿੱਦਾਂ ਹੂਪ ਹੋ ਗਿਆ, ਬਾਲ ਹੋ ਗਿਆ, ਉਹਨੂੰ ਮਿਊਜ਼ਿਕ ਦੇ ਨਾਲ ਪਰਫਾਰਮ ਕਰਦੀ ਹੈ।
ਹਾਂਜੀ।
ਤਾਂ ਇਹਦਾ ਕੁਝ ਟਾਈਮ ਪੀਰੀਅਡ ਹੁੰਦਾ ਹੈ ਸਾਡੇ ਕੋਲ, ਜਿੱਦਾਂ 70 ਸੈਕਿੰਡਸ ਹੁੰਦੇ ਨੇ।
ਅੱਛਾ ਜੀ।
ਪੂਰੇ 70 ਟੂ 90 ਸੈਕਿੰਡ ਤੁਸੀਂ ਕੰਪਲੀਟ ਕਰਨਾ ਹੁੰਦਾ ਪਰਫਾਰਮੈਂਸ। ਤਾਂ ਉਹ ਕੁਝ ਐਲੀਮੈਂਟਸ ਹੁੰਦੇ ਨੇ, ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਕੁਝ ਚੀਜ਼ਾਂ ਕਰਨੀਆਂ ਹੁੰਦੀਆਂ ਨੇ, ਥਰੋ ਕੀਤਾ, ਕੁਝ ਉਹਦੇ ਨਾਲ ਐਕਰੋਬੈਟਿਕ ਮੂਵਮੈਂਟਸ ਕਰਕੇ ਕੈਚ ਕਰਨੀਆਂ। ਤਾਂ ਇਹ ਚੀਜ਼ਾਂ overall with music, with dance ਇਹ ਪਰਫਾਰਮ ਕਰਨੀ ਹੁੰਦੀ ਹੈ।
ਕਿਆ ਤੇ ਇਹ 'ਚ ਪੁਆਇੰਟ ਆਊਟ ਕੀ ਕੀਤਾ ਜਾਂਦਾ, ਕੀ ਨੋਟ ਕੀਤਾ ਜਾਂਦਾ ਪਲੇਅਰ ਦਾ?
ਓਕੇ, ਸੋ ਇਹਦੇ ਵਿੱਚ ਨੋਟ ਕੀਤੀ ਜਾਂਦੀ ਹੈ ਸਭ ਤੋਂ ਪਹਿਲਾਂ ਤੇ how presently they perform, ਮਤਲਬ ਕਿ ਉਹਦੀ ਅਦਾ, ਉਹਦੀ ਸਭ ਤੋਂ ਪਹਿਲੀ ਚੀਜ਼ ਹੈ ਨਾ, ਉਹਦੀ ਦ ਗ੍ਰੇਸਫੁਲ ਥਿੰਗ ਹੈ ਨਾ, ਕਿੱਦਾਂ ਉਹ ਪਰਫਾਰਮ ਕਰ ਰਹੀ ਹੈ, ਕਿੱਦਾਂ ਚੱਲ ਰਹੀ ਹੈ, ਕਿੱਦਾਂ ਦਾ ਉਹਦੀ ਬਾਡੀ ਦਾ ਮਤਲਬ ਸਟਰਕਚਰ ਕਿੱਦਾਂ ਦਾ, ਪੋਸਚਰ ਬਾਡੀ ਦਾ ਨਾ, ਜਿੱਦਾਂ ਕਲੀਨਲੀ ਕਰਦੇ ਹਾਂ ਆਪਾਂ, ਜਿੱਦਾਂ ਤੁਸੀਂ ਡਾਂਸ ਦੇਖਿਆ ਹੋਏਗਾ, ਕੋਰੀਓਗ੍ਰਾਫੀ ਦੇਖੀ ਹੋਏਗੀ ਤੇ ਕੰਟੈਂਪਰੇਰੀ ਡਾਂਸ ਕਰਦੇ ਆ ਬੇਸਿਕਲੀ।
ਹਾਂਜੀ, ਹਾਂਜੀ।
ਸੋ ਉਹ ਚੀਜ਼ਾਂ ਜੱਜ ਕੀਤੀਆਂ ਜਾਂਦੀਆਂ ਨੇ ਤੇ ਕੁਝ ਬੇਸਿਕ ਮੂਵਮੈਂਟਸ ਹੁੰਦੀਆਂ ਨੇ, ਉਹਨਾਂ ਦੀ ਵੈਲਿਊਜ਼ ਹੁੰਦੀਆਂ ਨੇ, ਤਾਂ ਉਹ ਵੈਲਿਊਜ਼ ਨੂੰ ਕੈਲਕੂਲੇਟ ਕੀਤਾ ਜਾਂਦਾ ਹੈ ਕਿ ਕਿੰਨੇ ਲੈਵਲ ਤੇ ਇਹਨਾਂ ਨੇ ਪਰਫਾਰਮ ਕੀਤਾ ਹੈ।
ਅੱਛਾ ਜੀ।
ਇਹਦਾ ਜਿਵੇਂ A, B, C classes ਹੁੰਦੀਆਂ ਨੇ, ਤਾਂ ਉਹਦੇ ਨਾਲ ਪਰਫਾਰਮ ਕੀਤਾ ਜਾਂਦਾ ਹੈ।
ਹਾਂਜੀ, ਹਾਂਜੀ। ਜਦੋਂ ਇਸ ਗੇਮ 'ਚ ਆ ਗਏ, ਕੁੜੀਆਂ ਹੀ ਖੇਡ ਸਕਦੀਆਂ ਨੇ?
ਹਾਂਜੀ, ਹਾਂਜੀ।
ਕੁੜੀਆਂ ਜੇਕਰ ਇਸ ਗੇਮ 'ਚ ਆ ਗਈਆਂ, ਚਲੋ ਪਰਫਾਰਮੈਂਸ ਨਹੀਂ ਵੀ ਕਰਨਾ ਚਾਹੁੰਦੇ, ਕੋਈ ਆਪਦੀ ਫਿਟਨੈਸ ਲਈ ਕਰਨਾ ਹੈ, ਫਿਟਨੈਸ ਦੇ ਨਾਲ ਨਾਲ ਹੋਰ ਕੀ ਹੋ ਸਕਦਾ?
ਫਿਟਨੈਸ ਦੇ ਨਾਲ ਨਾਲ ਡਾਂਸ ਹੋ ਸਕਦਾ, ਕੋਰੀਓਗ੍ਰਾਫੀ। ਇਹਦੇ ਵਿੱਚ ਨਾ ਬੜੀ ਪਿਆਰੀ ਇੱਕ ਚੀਜ਼ ਹੈ, ਬੈਲੇ। ਆਪਣੇ ਪੰਜਾਬ 'ਚ ਤੇ ਬਹੁਤ ਘੱਟ ਹੈ, ਹੈ ਨਾ, ਕਿਉਂਕਿ ਪੰਜਾਬੀ ਕਲਚਰ ਬੈਲੇ ਨਾਲ ਕਿੱਥੋਂ ਜੁੜੇਗਾ? ਬਟ ਜਿੱਦਾਂ ਤੁਸੀਂ ਰਸ਼ੀਆ ਜਾਂ ਫੋਰਨ ਕੰਟਰੀਜ਼ 'ਚ ਦੇਖੋਗੇ, ਬੈਲੇ ਬਹੁਤ ਜ਼ਿਆਦਾ ਕੀਤਾ ਜਾਂਦਾ ਹੈ ਕੁੜੀਆਂ ਦੇ ਨਾਲ, ਕੁੜੀਆਂ ਕਰਦੀਆਂ ਨੇ ਪਰਫਾਰਮ, ਹੈ ਨਾ, ਉਹ ਫਰੋਕ ਜਿਹੀ ਪਾ ਕੇ, ਛੋਟੀ ਛੋਟੀ ਕੁੜੀਆਂ ਵੀ ਕਰਦੀਆਂ, ਵੱਡੀਆਂ ਵੀ ਕਰਦੀਆਂ।
ਹਾਂਜੀ, ਹਾਂ।
ਤਾਂ ਉਹ ਚੀਜ਼ ਬੇਸ ਕੰਟੈਂਟ ਹੈ ਇਹਦਾ।
ਅੱਛਾ ਜੀ।
ਐਕਚੁਅਲ 'ਚ ਤਾਂ ਕਰੀਅਰ ਵਾਈਜ਼ ਜੇ ਕਿਸੇ ਨੇ, ਮਤਲਬ ਜਿੱਦਾਂ ਤੁਸੀਂ ਲਾ ਲਓ ਵੀ ਇਹ ਇੰਟਰਨੈਸ਼ਨਲ ਲੈਵਲ ਨਹੀਂ ਵੀ ਚੂਜ਼ ਕਰਨਾ, ਨੈਸ਼ਨਲ ਖੇਡ ਕੇ ਉਹ ਵਧੀਆ ਡਾਂਸ ਕੋਰੀਓਗ੍ਰਾਫੀ ਕਰ ਸਕਦੀ ਹੈ, ਕਿਉਂਕਿ ਆਪਣੇ ਕੋਲ ਮਿਊਜ਼ਿਕ ਦੀ ਸੈਂਸ ਬਹੁਤ ਹੋ ਜਾਂਦੀ ਹੈ ਇਹਦੇ ਨਾਲ।
ਬਾਡੀ ਨੂੰ ਟੋਨ ਕਰਨਾ ਆ ਜਾਂਦਾ।
ਹਾਂਜੀ, ਹਾਂਜੀ, ਬਿਲਕੁਲ। ਔਰ ਇੱਕ ਕੋਆਰਡੀਨੇਸ਼ਨ ਬਹੁਤ ਵੱਡੀ ਚੀਜ਼ ਹੈ।
ਜੀ।
ਕਿਉਂਕਿ ਜਦੋਂ ਤੁਸੀਂ ਅਨੁਮਾਨ ਲਾਉਂਦੇ ਹੋ ਨਾ ਕਿ ਤੁਸੀਂ ਅਪਰੇਟਸ ਨੂੰ ਸੁੱਟਦੇ ਹੋ ਤੇ ਤੁਸੀਂ ਪਰਫਾਰਮ ਕਰਕੇ ਉਹਨੂੰ ਕੈਚ ਕਰਨਾ ਹੈ, ਤਾਂ ਤੁਹਾਡੀ ਬਾਡੀ ਕਿੱਦਾਂ ਰਿਐਕਟ ਕਰਦੀ ਹੈ, ਤੁਹਾਡਾ ਬ੍ਰੇਨ ਕੰਮ ਕਰਦਾ ਹੈ ਉਹਦੇ ਵਿੱਚ। ਹਾਂ।
ਇੱਕ ਪਲੇਅਰ ਕਹਿੰਦੇ ਆ ਨਾ ਵੀ ਉਹ ਆਪਦੀ ਗੇਮ 'ਚ ਉਹਦੀ ਜਾਨ ਹੁੰਦੀ ਹੈ ਤੇ ਉਹ ਲਗਾਤਾਰ ਉਹਦੇ ਨਾਲ ਜੁੜਿਆ ਰਹਿੰਦਾ ਹੈ।
ਹਾਂਜੀ।
ਤੁਸੀਂ ਹੁਣ ਪੁਲਿਸ ਸਰਵਿਸ ਵੀ ਕਰ ਰਹੇ ਹੋ, ਗੇਮ ਹਜੇ ਵੀ ਚੱਲ ਰਹੀ ਹੈ?
ਬਿਲਕੁਲ, ਇਹ ਨਹੀਂ ਛੁੱਟ ਸਕਦੀ।
ਕਿਆ ਬਾਤ ਹੈ! ਇਹ ਕਿਸ ਰੂਪ 'ਚ ਚੱਲ ਰਹੀ ਹੈ ਹੁਣ? ਖੇਡ ਰਹੇ ਹੋ ਪ੍ਰੋਫੈਸ਼ਨਲੀ ਜਾਂ ਸਿਖਾ ਰਹੇ ਹੋ?
ਮੈਂ ਸਿਖਾ ਰਹੀ ਹਾਂ, ਸਿਖਾ ਵੀ ਰਹੀ ਹਾਂ ਬੱਚਿਆਂ ਨੂੰ।
ਹਾਂਜੀ।
ਮੇਰੇ ਸਟੂਡੈਂਟਸ ਹੈਗੇ ਸਾਰੇ ਨੈਸ਼ਨਲ ਪਲੇਅਰ ਹੈ, 15 ਸਟੂਡੈਂਟਸ ਹੈ ਮੇਰੇ ਕੋਲ।
ਹਾਂਜੀ।
ਮੈਂ ਜਦੋਂ ਮੈਨੂੰ ਟਾਈਮ ਲੱਗਦਾ, ਐਦਾਂ ਹੁੰਦਾ ਕਿ ਅੱਜ ਆਫ ਹੈ, ਸੈਟਰਡੇ, ਕਿਸੇ ਦਿਨ ਸੰਡੇ, ਮਤਲਬ ਮੈਂ ਆਪਣਾ ਵਿੱਚੋਂ ਆਪਣਾ ਪਰਸਨਲ ਟਾਈਮ ਕੱਢ ਕੇ ਉਹਨਾਂ ਨੂੰ ਸਿਖਾਉਣ ਜਾਂਦੀ ਹਾਂ, ਕਿਉਂਕਿ ਜੌਬ ਤੋਂ ਵੀ ਨਹੀਂ ਜਾ ਸਕਦੇ, ਤਾਂ ਉਹਨਾਂ ਨੂੰ ਮੈਂ ਸਿਖਾਉਂਦੀ ਹਾਂ। ਸਾਰੀ ਬਹੁਤ ਵਧੀਆ ਕਰ ਰਹੀਆਂ ਪਰਫਾਰਮ ਬੱਚੇ।
ਹੁਣ ਤੁਸੀਂ ਖੁਦ ਨਹੀਂ ਖੇਡ ਰਹੇ?
ਮੈਂ ਖੇਡ ਰਹੀ ਹਾਂ ਸਿਰਫ ਪੁਲਿਸ ਡਿਪਾਰਟਮੈਂਟ ਵਾਸਤੇ।
ਅੱਛਾ, ਪੁਲਿਸ ਗੇਮਸ ਲਈ ਖੇਡ ਰਹੇ।
ਹਾਂਜੀ, ਹਾਂਜੀ।
ਕੋਈ ਮੈਸੇਜ ਦੇਣਾ ਚਾਹੋ ਕੁੜੀਆਂ ਨੂੰ? ਕਿਉਂਕਿ ਪੰਜਾਬ 'ਚ ਇੱਕ ਤਾਂ ਚੀਜ਼ ਮੈਨੂੰ ਦੱਸੋ, ਪੰਜਾਬ ਬਹੁਤਾ ਜਿਮਨਾਸਟਿਕ ਦੇ ਨਾਲ ਜੁੜ ਨਹੀਂ ਪਾ ਰਿਹਾ।
ਹਾਂਜੀ।
ਕਿਉਂ?
ਇਹਦਾ ਨਾ ਕਾਰਨ ਇਹ ਹੈ ਕਿ ਥੋੜਾ ਜਿਹਾ ਇਹਦੇ ਵਿੱਚ ਵੈਸਟਰਨ ਕਲਚਰ, ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਹੈ ਥੋੜਾ ਜਿਹਾ, ਪਰ ਹੁਣ ਬਹੁਤ ਜ਼ਿਆਦਾ ਤੁਸੀਂ ਦੇਖੋਗੇ, ਜੇ ਤੁਸੀਂ ਮੋਹਾਲੀ ਸਟੇਡੀਅਮ ਤੁਸੀਂ ਆਓਗੇ, ਦੇਖੋਗੇ ਬੱਚੇ ਬਹੁਤ ਆ ਰਹੇ ਨੇ।
ਜੁੜਨ ਲੱਗ ਗਏ ਲੋਕ।
ਜੁੜਨ ਲੱਗ ਗਏ, ਹਾਂਜੀ, ਕਿਉਂਕਿ ਸ਼ਾਇਦ ਉਹਨਾਂ ਨੂੰ ਨਵੀਂ ਸਕਿੱਲ ਸਿੱਖਣੀਆਂ ਨੇ। ਸ਼ਾਇਦ ਉਹ ਇਸ ਗੇਮ ਨੂੰ ਪ੍ਰੋਫੈਸ਼ਨਲੀ ਨਾ ਚੂਜ਼ ਕਰ ਰਹੇ ਹੋਣ, ਪਰ ਉਹ ਨਵੀਂ ਸਕਿੱਲ ਸਿੱਖਣ ਵਾਸਤੇ, ਅੱਛੇ ਲੈਵਲ ਤੇ ਹੋਰ ਜਾਣ ਵਾਸਤੇ ਇਹ ਚੀਜ਼ਾਂ ਕਰ ਰਹੇ ਨੇ, ਜਿਮਨਾਸਟਿਕਸ ਨੂੰ ਜੁੜ ਰਹੇ ਨੇ।
ਜੀ।
ਪਰ ਮੈਂ ਇਹ ਮੈਸੇਜ ਜ਼ਰੂਰ ਦੇਣਾ ਚਾਹਾਂਗੀ, ਜੇ ਮੈਨੂੰ ਇਹ ਮਿਲਦਾ ਹੈ, ਕਿ ਇਹ ਚੀਜ਼ ਜਿਮਨਾਸਟਿਕ ਨਾ ਬੜੀ ਪਿਆਰੀ ਗੇਮ ਹੈ।
ਹਾਂਜੀ।
ਹਰ ਬੱਚਾ ਅਗਰ ਇੱਕ ਵਾਰ ਪਰਫਾਰਮ ਕਰੇ ਇਹਨੂੰ, ਤੇ ਉਹ ਬਹੁਤ ਕੁਝ ਸਿੱਖਦਾ ਹੈ। ਆਪਣੀ ਬਾਡੀ ਦੇ ਕੰਟਰੋਲ ਸਿੱਖਦਾ ਹੈ, ਪਹਿਲੀ ਗੱਲ ਆਪਣੀ ਬਾਡੀ ਨਾਲ ਕਿਵੇਂ ਬੈਲੈਂਸ ਤੁਸੀਂ ਕਰਨਾ ਹੈ। ਔਰ ਜੇ ਤੁਸੀਂ ਦੇਖੋਗੇ ਨਾ, ਮੈਂ ਤੁਹਾਡੇ ਨਾਲ ਥੋੜਾ ਜਿਹਾ ਸ਼ੇਅਰ ਕਰਾਂ ਕਿ ਮੈਂ ਕਮਾਂਡੋ ਟ੍ਰੇਨਿੰਗ ਕਰਨ ਗਈ ਸੀਗੀ।
ਹਾਂਜੀ।
ਤੇ ਜਿੰਨੀ ਵੀ ਮੈਂ ਆਪਣੀਆਂ ਟ੍ਰੇਨਿੰਗਸ ਕੀਤੀਆਂ ਪੁਲਿਸ ਦੇ ਰਿਗਾਰਡਿੰਗ, ਤੇ ਮੈਨੂੰ ਜਿਮਨਾਸਟਿਕ ਬਹੁਤ ਕੰਮ ਆਈ।
ਬਹੁਤ ਜ਼ਿਆਦਾ, ਹਰ ਲੈਵਲ ਤੇ, ਕਿਉਂਕਿ ਰਨਿੰਗ, ਜੰਪਿੰਗ, ਬੈਲੈਂਸਿੰਗ ਜਾਂ ਬੀਮ ਦੇ ਉੱਤੇ ਚੱਲਣਾ, ਛੋਟੀ ਬੀਮ ਦੇ ਉੱਤੇ ਚੱਲਣਾ, ਠੀਕ ਹੈ, ਉਹ ਵੀ ਈਜ਼ੀ ਸੀ, ਈਜ਼ੀ ਸੀ ਸਾਡੇ ਲਈ, because ਉਹ ਸਾਰੇ ਸਾਨੂੰ ਫਿਰ ਇੱਕ ਡਮੀ ਰੱਖਿਆ ਹੋਇਆ ਸੀਗਾ ਵੀ ਆਜੋ ਆਜੋ, ਜਿਮਨਾਸਟਿਕ ਵਾਲੇ ਹੋ ਤੁਸੀਂ, ਤੁਸੀਂ ਪਰਫਾਰਮ ਕਰਕੇ ਦਿਖਾਓ ਦੂਜਿਆਂ ਵਾਸਤੇ।
ਤੁਹਾਡੇ ਲਈ ਤਾਂ ਬਹੁਤ ਈਜ਼ੀ
ਤਾਂ ਅਸੀਂ ਸਿਖਾਉਂਦੇ ਰਹੇ ਉਹਨਾਂ ਨੂੰ, ਮਤਲਬ ਥੋੜਾ ਥੋੜਾ ਕਰ ਕਰਕੇ ਦਿਖਾਉਂਦੇ ਰਹੇ ਵੀ ਐਦਾਂ ਐਦਾਂ ਕਰਨਾ। ਉਹਦੇ ਨਾਲ ਕੀ ਹੈ ਕਿ ਬੈਲੈਂਸ ਆ ਗਿਆ, ਰੱਸਾ ਚੜਨਾ ਹੈ, ਰੋਪ ਚੜਨੀ ਹੈ, ਈਜ਼ੀ ਹੋ ਜਾਂਦਾ ਹੈ। ਕਿਤੇ ਉਹ ਨੀਚੇ ਉਤਰਨਾ ਹੈ, ਛੋਟੇ ਛੋਟੇ ਜਿੱਦਾਂ ਉਹ ਕਈ ਪੁਲਿਸਿੰਗ ਚ ਦੇ ਦਿੰਦੇ ਨੇ ਟਾਸਕ, ਤੁਸੀਂ ਕੰਪਲੀਟ ਕਰਨੇ ਨੇ ਰਾਤ ਨੂੰ ਵੀ, ਪਰ ਉਹ ਬੈਲੈਂਸ ਹੈ ਬਾਡੀ 'ਚ ਤਾਂ ਹੀ ਹੋ ਪਾ ਰਿਹਾ। ਤਾਂ ਇਹ ਹਰ ਇੱਕ, ਤੁਸੀਂ ਕਹੋ ਜੇ ਕਿਸੇ ਨੇ ਐਨਡੀਏ ਜੁਆਇਨ ਕਰਨੀ ਹੈ, ਕਿਸੇ ਨੇ ਡਿਫੈਂਸ 'ਚ ਜਾਣਾ ਹੈ, ਕਿਸੇ ਵੀ ਕੁੜੀ ਨੇ, ਤਾਂ ਉੱਥੇ ਵੀ ਉਹਨਾਂ ਨੂੰ ਇਹ ਚੀਜ਼ ਕੰਮ ਆਏਗੀ, ਜਿਮਨਾਸਟਿਕਸ।
ਤੁਸੀਂ ਆਖਰ 'ਚ ਇੱਕ ਦੱਸੋ ਮੈਨੂੰ, ਤੁਹਾਡੇ ਲਈ ਇਹ ਖੇਡ ਕੀ ਚੀਜ਼ ਹੈ? ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡਾ ਜਿਹੜਾ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ, ਆਤਮਿਕ ਤੌਰ ਤੇ ਤੁਸੀਂ ਜਦੋਂ ਆਪਦੇ ਆਪ ਨੂੰ ਸਕੈਨ ਕਰਦੇ ਹੋ ਤਾਂ ਕੀ ਲੱਗਦਾ ਹੈ?
ਮੈਂ ਨਾ ਕਿਤੇ ਵੀ ਚਲੀ ਜਾਵਾਂ, ਮੈਨੂੰ ਇੰਨੀ ਖੁਸ਼ੀ ਨਹੀਂ ਹੁੰਦੀ ਜਿੰਨੀ ਮੈਨੂੰ ਸਟੇਡੀਅਮ ਜਾ ਕੇ ਖੁਸ਼ੀ ਹੁੰਦੀ ਹੈ ਬੱਚਿਆਂ ਨੂੰ ਪ੍ਰੈਕਟਿਸ ਕਰਾ ਕੇ।
ਜਾਂ ਖੁਦ ਕਰਕੇ?
ਹਾਂਜੀ, ਜਾਂ ਖੁਦ ਕਰਕੇ। ਮਤਲਬ ਮੇਰੀ ਬਾਡੀ ਨੂੰ ਜੇ ਮੈਂ ਥੋੜੀ ਫਲੈਕਸੀਬਿਲਟੀ ਨਾ ਕਰਾਂ ਤਾਂ ਇੱਕ ਅਲੱਗ ਤਰ੍ਹਾਂ ਦੀ ਆਪਾਂ ਤੋੜ ਲੱਗ ਜਾਂਦੀ ਹੈ, ਕਹਿ ਸਕਦੇ ਹਾਂ।
ਠੀਕ ਹੈ ਜੀ, ਬਿਲਕੁਲ।
ਕਿ ਇਦਾਂ ਲੱਗਦਾ ਵੀ ਯਾਰ ਅੱਜ ਕੁਝ ਕੀਤਾ ਨਹੀਂ ਨਾ, ਸ਼ਾਇਦ ਆਪਾਂ ਨੂੰ ਆਦਤ ਪੈ ਜਾਂਦੀ ਹੈ। ਤਾਂ ਮੈਂ ਤੇ ਬੇਸਿਕਲੀ ਅੰਦਰੋਂ ਬਹੁਤ ਹੀ ਇੰਟਰਨਲ ਤੌਰ ਤੇ ਨਾ ਇੱਕ ਜੁੜੀ ਹੋਈ ਹਾਂ ਇਸ ਚੀਜ਼ ਨਾਲ। ਮੇਰੇ ਲਈ ਤੇ ਇਹ ਸਭ ਕੁਝ ਹੀ ਹੈ, ਕਿਉਂਕਿ ਅੱਜ ਜੇ ਮੈਂ ਜਿਮਨਾਸਟਿਕਸ ਕਰਦੀ ਰਹੀ ਹਾਂ ਤਾਂ ਮੈਂ ਇੱਕ ਇਸ ਲੈਵਲ ਤੇ ਪਹੁੰਚੀ ਹਾਂ, ਮਤਲਬ ਵਧੀਆ ਜੌਬ ਮਿਲੀ ਮੈਨੂੰ ਇਹਦੇ ਨਾਲ ਹੀ, ਜਿਮਨਾਸਟਿਕਸ ਕਰਦੇ ਜੋ ਵੀ ਪਰਫਾਰਮ ਕੀਤਾ ਮੈਂ। ਤਾਂ Thank you so much.
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਕੋਈ ਹੋਰ ਵੀ ਸਵਾਲ ਆਊ ਤਾਂ ਆਪਾਂ ਹੋਰ ਡੀਪਲੀ ਜਿਹੜੀ ਹੈ ਤੁਹਾਡੇ ਨਾਲ ਚਰਚਾ ਕਰਾਂਗੇ। ਇੱਕ ਚੀਜ਼ ਮੈਂ ਤੁਹਾਨੂੰ ਪੁੱਛਣੀ ਚਾਹਾਂਗਾ ਕਿ ਹੁਣ ਜੇ ਕਿਸੇ ਦੇ ਮਨ 'ਚ ਖਿਆਲ ਆਉਂਦਾ ਹੈ ਤਾਂ ਪ੍ਰੋਫੈਸ਼ਨਲੀ ਕਈ ਥਾਵਾਂ ਦੇ ਉੱਤੇ ਕੋਚ ਵਗੈਰਾ ਉਪਲਬਧ ਨਹੀਂ ਹੁੰਦੇ। ਤੁਸੀਂ ਤਾਂ ਹੁਣ ਉਸ ਲੈਵਲ ਤੋਂ ਸ਼ੁਰੂ ਕੀਤਾ ਜਦੋਂ ਸ਼ੁਰੂਆਤ ਸੀ, ਸ਼ੁਰੂਆਤ ਵਾਲਿਆਂ ਚੋਂ ਤੁਸੀਂ।
ਹਾਂਜੀ ਹਾਂਜੀ।
ਹੁਣ ਜੇ ਕਿਸੇ ਨੇ ਕੋਚ ਲੱਭਣਾ ਹੈ, ਪ੍ਰੋਫੈਸ਼ਨਲੀ ਕਿਸੇ ਨੂੰ ਕੋਚਿੰਗ ਚਾਹੀਦੀ ਹੈ, ਪ੍ਰਾਈਵੇਟ ਚਾਹੀਦੀ ਹੈ, ਤਾਂ ਤੁਸੀਂ ਕੀ ਸੁਜੈਸਟ ਕਰੋਗੇ?
ਹੁਣ ਨਾ ਪੰਜਾਬ 'ਚ ਹੈਗੇ ਨੇ ਕੋਚਿਸ।
ਲੱਭਿਆ ਜਾ ਸਕਦਾ ਹੈ?
ਹਾਂਜੀ ਹਾਂਜੀ, ਜਲੰਧਰ ਵੀ ਹੈ। ਜੇ ਤੁਸੀਂ ਦੇਖੋ ਜਲੰਧਰ, ਅੰਮ੍ਰਿਤਸਰ, ਮਤਲਬ ਬੇਸ ਕੰਟੈਂਟ ਦੱਸਦੀ ਹਾਂ ਤੁਹਾਨੂੰ, Amritsar is very good gymnastics ਦੇ ਵਿੱਚ ਹੁਣ ਹੋ ਰਹੀ ਹੈ ਉੱਥੇ, ਗੁਰੂ ਨਾਨਕ ਯੂਨੀਵਰਸਿਟੀ ਦੇ ਵਿੱਚ ਹੁੰਦੀ ਹੈ। ਤੇ ਜਲੰਧਰ ਸਪੋਰਟਸ ਕਾਲਜ 'ਚ ਵੀ ਰਿਦਮਿਕ ਜਿਮਨਾਸਟਿਕਸ ਕਰਵਾਉਂਦੇ ਨੇ ਤੇ ਇੱਕ ਮੋਹਾਲੀ, ਮਤਲਬ ਇਹ ਤਿੰਨ ਤੇ ਵਧੀਆ ਚੱਲ ਰਹੀ ਹੈ ਜਗ੍ਹਾ ਤੇ।
ਜੀ, ਇੰਟਰਨੈਸ਼ਨਲ ਸਟੈਂਡਰਡ ਤੁਸੀਂ ਦੇਖਿਆ ਹੀ ਹੈ, ਇੰਟਰਨੈਸ਼ਨਲ ਸਟੈਂਡਰਡ ਦੇ ਬਰਾਬਰ ਹੁਣ ਆਪਾਂ ਨੇੜ ਤੇੜ ਨੂੰ ਜਾ ਰਹੇ ਹਾਂ?
ਹਾਂਜੀ ਹਾਂਜੀ, ਬਹੁਤ ਵਧੀਆ। ਆ ਲੇਟੈਸਟ ਹੀ ਹੁਣ ਵਰਲਡ ਚੈਂਪੀਅਨਸ਼ਿਪ ਹੋਈ ਹੈ ਬ੍ਰਾਜ਼ੀਲ। ਉੱਥੇ ਕੁੜੀਆਂ ਨੇ, ਆਪਣੇ ਪੰਜਾਬ ਤੋਂ ਨਹੀਂ ਹੈ ਬਟ ਮਹਾਰਾਸ਼ਟਰ ਤੋਂ ਹੈ, ਬਹੁਤ ਅੱਛਾ ਪਰਫਾਰਮ ਕੀਤਾ ਹੈ। ਉਹਨੇ ਸਕੋਰ ਕੀਤੇ 28 ਆਊਟ ਆਫ 30। ਸੋ ਮਤਲਬ ਆਪਾਂ ਉਹਦੇ ਚ ਆ ਰਹੇ ਹਾਂ, ਜਿੱਦਾਂ ਕੀ ਕਹਿ ਸਕਦੇ ਹਾਂ, ਮੈਨੂੰ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਓਲੰਪਿਕਸ 'ਚ ਡੈਫੀਨੇਟਲੀ ਜਿਮਨਾਸਟਿਕਸ।
ਨਹੀਂ ਤਾਂ ਜਿਮਨਾਸਟਿਕ 'ਚ ਗੱਲ ਕਰੀਏ ਤਾਂ ਚਾਈਨਾ ਨੂੰ ਹਮੇਸ਼ਾ, ਚਾਈਨਾ ਦੇ ਲੋਕਾਂ ਨੂੰ ਲੱਗਦਾ ਵੀ ਉਹ ਅਸੀਂ ਵੀਡੀਓਜ਼ ਵੀ ਦੇਖਦੇ ਹਾਂ ਤਾਂ ਉਹ ਛੋਟੇ ਛੋਟੇ ਬੱਚਿਆਂ ਨੂੰ ਟ੍ਰੇਨ ਕਰਦੇ ਆ, ਤਾਂ ਉਹ ਤਰਸ ਜਿਹਾ ਵੀ ਮੰਨਦੇ ਹੁੰਦੇ ਆ ਵੀ ਲੋਕ ਵੀ ਬੱਚਿਆਂ ਨੂੰ ਇੰਨਾ ਕਰਦੇ ਆ। ਤੁਹਾਨੂੰ ਉਸ ਪੀਰੀਅਡ ਵਿੱਚ ਦੀ ਲੰਘਣਾ ਪੈਂਦਾ ਸਭ ਨੂੰ?
ਹਾਂਜੀ ਹਾਂਜੀ, ਬਿਲਕੁਲ। ਮਤਲਬ ਇੰਨਾ ਜ਼ਿਆਦਾ ਨਹੀਂ, ਚਾਈਨਾ ਥੋੜਾ ਜਿਹਾ, ਕਿਉਂਕਿ ਉਹਨਾਂ ਦਾ ਤੇ ਕਲਚਰ ਹੀ ਹੈ ਜਿਮਨਾਸਟਿਕਸ ਨਾ, ਚਾਈਨਾ, ਰਸ਼ੀਆ ਦਾ, ਤੇ ਉੱਥੇ ਤੇ ਬਿਲਕੁਲ ਡਿਫਰੈਂਟ।
ਸਾਡੇ ਸ਼ਾਇਦ ਮਾਂ ਪਿਓ ਭੈ ਭੀਤ ਵੀ ਹੁੰਦੇ ਆ ਇਸ ਗੱਲ ਨੂੰ ਦੇਖ ਕੇ ਵੀ ਇੰਨਾ ਤੰਗ ਹੋਣਾ ਪਊਗਾ ਬੱਚੇ ਨੂੰ। ਆਪਾਂ ਇਹ ਵੀ ਭਰਮ ਕੱਢ ਦਈਏ ਸਮਾਂ।
ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਮੇਰੇ ਕੋਲ ਨਾ ਬਹੁਤ ਪੇਰੈਂਟਸ ਆਉਂਦੇ ਸੀਗੇ, ਮੈਂ ਪ੍ਰੈਕਟਿਸ ਕਰਾਉਂਦੀ ਸੀ, ਕਿ ਮੈਮ, ਅਸੀਂ ਜਿਮਨਾਸਟਿਕਸ ਕਰਾਣੀ ਹੈ ਬੱਚੇ ਨੂੰ, ਪਰ ਸਾਨੂੰ ਇੱਕ ਮਤਲਬ ਸ਼ੱਕ ਹੈ। ਮੈਂ ਕਿਹਾ, ਦੱਸੋ ਕੀ? ਵੀ ਬੱਚੇ ਦੀ ਨਾ ਹਾਈਟ ਛੋਟੀ ਰਹਿ ਜਾਏਗੀ, ਅਸੀਂ ਕਰਾਉਣਾ ਨਹੀਂ ਚਾਹੁੰਦੇ।
ਅੱਛਾ, ਇਹ ਵੀ ਧਾਰਨਾ ਹੈਗੀ?
ਇਹ ਧਾਰਨਾ ਹੈ ਮੋਸਟ ਆਫ the people. ਮਤਲਬ ਮੈਂ ਕਿਹਾ, ਤੁਸੀਂ ਇਹ ਕਿਵੇਂ ਸੋਚ ਸਕਦੇ ਹੋ ਵੀ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਕਿੱਦਾਂ ਇਹ ਕਹਿ ਸਕਦੇ ਹੋ ਵੀ ਹਾਈਟ ਛੋਟੀ ਰਹਿ ਜਾਏਗੀ? ਕਹਿੰਦੇ, ਨਹੀਂ, ਜਿਮਨਾਸਟਿਕ ਵਾਲੇ ਸਾਰੇ ਛੋਟੀ ਛੋਟੀ ਹਾਈਟ ਵਾਲੇ ਹੁੰਦੇ ਨੇ।
ਅੱਛਾ ਜੀ।
ਤੇ ਮੈਂ ਕਿਹਾ, ਨਹੀਂ, ਉਹ ਹੁੰਦਾ ਹੈ ਕਿ ਜਿਮਨਾਸਟਿਕ ਵਾਲੇ ਜਿਹੜੇ ਬੱਚੇ ਨੇ, ਜਿਹੜੇ ਦੀ ਹਾਈਟ ਐਵਰੇਜ ਹੈ, ਉਹ ਵਧੀਆ ਪਰਫਾਰਮ ਕਰਦੇ ਨੇ, because ਥੋੜਾ ਜਿਹਾ ਆਪਾਂ ਨੂੰ ਹਵਾ 'ਚ ਜਾ ਕੇ ਰੋਟੇਸ਼ਨਸ ਕਰਨੀਆਂ ਹੁੰਦੀਆਂ ਨੇ, ਲੈਂਡਿੰਗ ਕਰਨੀਆਂ ਹੁੰਦੀਆਂ ਨੇ। ਹਾਈਟ ਲੰਬੀ ਹੁੰਦੀ ਹੈ ਤਾਂ ਥੋੜਾ ਔਖਾ ਹੁੰਦਾ ਹੈ।
ਕਾਬੂ ਕਰਨਾ ਔਖਾ ਆਪਦੇ ਆਪ।
ਹਾਂਜੀ, ਪਰ ਗੱਲ ਇਹ ਹੈ ਕਿ ਇਦਾਂ ਕੁਝ ਨਹੀਂ ਹੈ, ਇਹ ਸਭ ਮਤਲਬ ਕਹਿਣ ਦੀਆਂ ਗੱਲਾਂ ਹੈ ਕਿ ਹਾਈਟ ਛੋਟੀ ਰਹਿ ਜਾਂਦੀ ਹੈ। ਇਦਾਂ ਕੁਝ ਨਹੀਂ ਹੁੰਦਾ, ਹਾਈਟ ਛੋਟੀ ਨਹੀਂ ਰਹਿੰਦੀ।
ਆ ਜਿਹੜੀ ਇੱਕ ਤੰਗੀ ਵਾਲੀ ਗੱਲ ਹੈ, ਇੰਨਾ ਨਹੀਂ ਹੁੰਦਾ। ਜੇ ਤੁਸੀਂ ਸ਼ੁਰੂਆਤ ਕਰਨੀ ਹੈ, ਇੰਨਾ ਤੰਗ ਨਹੀਂ ਹੁੰਦਾ ਬੰਦਾ?
ਨਹੀਂ ਨਹੀਂ, ਇੰਨਾ ਤੰਗ ਨਹੀਂ ਹੁੰਦਾ। ਬਿਲਕੁਲ ਇੰਨਾ ਤੰਗ ਨਹੀਂ ਹੁੰਦਾ, ਕਿਉਂਕਿ ਸਾਡਾ ਇੰਡੀਆ ਦਾ ਕਰਾਉਣ ਦਾ, ਇੰਡੀਆ ਜਾਂ ਪੰਜਾਬ ਚ ਕਰਾਉਣ ਦਾ ਥੋੜਾ ਤਰੀਕਾ ਅਲੱਗ ਹੈ ਤੇ ਉਹਨਾਂ ਦਾ ਥੋੜਾ ਅਲੱਗ ਹੈ, ਉਹਨਾਂ ਦੀ ਸੋਚ ਸਮਝ ਅਲੱਗ ਹੈ, ਆਪਣੀ ਥੋੜਾ ਅਲੱਗ ਹੈ।
ਬਹੁਤ ਚੰਗਾ ਲੱਗਿਆ, thank you, ਤੁਸੀਂ ਟਾਈਮ ਦਿੱਤਾ ਤੇ ਉਮੀਦ ਕਰਦੇ ਹਾਂ ਤੁਹਾਡਾ ਖੁਦ ਦਾ ਸੁਪਨਾ ਵੀ ਤੇ ਤੁਹਾਡੇ ਜਿਨ੍ਹਾਂ ਨੂੰ ਤੁਸੀਂ ਗੁਰ ਸਿਖਾ ਰਹੇ ਹੋ, ਉਹ ਵੀ ਕਾਮਯਾਬ ਹੋਣ। ਟਾਈਮ ਦੇਣ ਲਈ ਬਹੁਤ ਸ਼ੁਕਰੀਆ, ਬੜੀ
Thank you so much, thank you.